ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਬਾਈ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਾਈ ਸਵਾਗਤ ਆ ਸਾਰਿਆਂ ਦਾ ਆਪਣੇ YouTube channel star ਕਬੂਤਰ ਕਲੱਬ ਤਿੰਨ ਸੌ ਪੈਂਹਠ ਤੇ। ਤੇ ਬਾਈ ਆਪਾਂ ਮੋਗੇ ਜ਼ਿਲ੍ਹੇ ਦੇ ਪਿੰਡ ਖਾਈ ਪਹੁੰਚੇ ਅੱਜ, ਤੇ ਬਾਈ ਪੁਰਾਣੇ ਕਬੂਤਰਬਾਜ਼ ਤੇ ਵਧੀਆ ਬਾਜ਼ੀਆਂ ਜਿੱਤਣ ਵਾਲੇ ਕਰਮ ਖਾਈ ਨਾਲ ਕਰਾਂਗੇ ਮੁਲਾਕਾਤ, ਪੁੱਛਾਂਗੇ ਬਾਈ ਕਦੋਂ ਕਬੂਤਰ ਰੱਖੇ ਤੇ ਕਿਵੇਂ ਛੱਡਦੇ ਆ ਬਾਜ਼ੀਆਂ, ਕਿੰਨੀਆਂ ਕੁ ਜਿੱਤਦੇ ਆ ਸੀਜ਼ਨ ਦੀਆਂ। ਤੇ ਬਾਈ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਕਰਮ ਜੀ, ਸਵਾਗਤ ਆ ਜੀ ਸਾਡੇ ਚੈਨਲ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ।
ਤੁਸੀਂ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਬਾਈ ਜੀ। ਬਾਈ ਜੀ ਕਿੰਨਾ ਟਾਈਮ ਹੋ ਗਿਆ ਕਬੂਤਰ ਰੱਖਿਆ ਨੂੰ ਫਿਰ?
ਤੇ ਮੇਰੇ ਉੱਨੀ ਸੌ ਸਤਾਸੀ ਦੇ ਰੱਖੇ ਆ।
ਠੀਕ ਆ ਜੀ। ਪਹਿਲਾਂ ਸ਼ੌਂਕ ਸੀਗਾ ਜੀ ਘਰੇ ਕਿਸੇ ਨੂੰ?
ਨਹੀਂ, ਪਹਿਲਾਂ ਕਿਸੇ ਨੂੰ ਕੋਈ ਸ਼ੌਂਕ ਨਹੀਂ ਸੀ, ਮੈਂ ਹੀ ਰੱਖੇ ਆ ਤੇ ਮੇਰੇ ਚੋਂ ਹੀ ਸ਼ੌਂਕ ਉੱਠ ਜਾਣਾ, ਮਗਰ ਵੀ ਹੈ ਨਹੀਂ ਕਿਸੇ ਨੂੰ।
ਠੀਕ ਆ ਬਾਈ। ਠੀਕ ਆ ਬਾਈ। ਤੇ ਬਾਈ ਸਤਾਸੀ 'ਚ ਫਿਰ ਬਾਜ਼ੀਆਂ ਉਹਦੀ ਛੱਡਣ ਲੱਗ ਗਏ ਸੀਗੇ?
ਪਹਿਲੀ ਬਾਜੀ ਬੁਰਜ ਮੇਰੇ ਸਤਾਸੀ ਛੱਡੀ ਆਪਣਾ, ਪਹਿਲੀ ਜਦੋਂ ਪਹਿਲੀ ਬਾਜੀ ਛੱਡੀ, ਪਹਿਲੀ ਕੋਈ ਜਿੱਤ ਲਈ।
ਪਹਿਲੀ ਜਿੱਤ ਲਈ ਸੀ। ਤੇ ਮੁੱਢ ਮਾਢ ਕੀ ਹੁੰਦੇ ਸੀ ਬਾਈ ਉਦੋਂ?
ਉਦੋਂ ਪੰਜਾਹ ਰੁਪਈਏ ਤੇ ਸੌ, ਜੇ ਸੌ 'ਚ ਛੱਡਣਾ ਸੌ, ਜੇ ਪੰਜਾਹ ਛੱਡਣਾ ਪੰਜਾਹ ਛੱਡ ਲਓ।
ਠੀਕ ਆ। ਉਦੋਂ ਇੰਨਾ ਕੁ ਮੁੱਢ ਹੁੰਦਾ ਸੀ।
ਹਾਂ, ਜੇ ਤੈਨੂੰ ਪੰਜਾਹ ਬਾਰਾਂ ਵਜੇ ਤਾਈਂ ਪੰਜਾਹ ਰੁਪਈਏ ਆ ਜੇ ਤੇਰੇ ਲਾਏ ਵੇ, ਜੇ ਤੂੰ ਸੌ 'ਚ ਕਰਨਾ ਤਾਂ ਬਾਰਾਂ ਵਜੇ ਤਾਈਂ ਕਰ ਸਕਦਾ, ਤੇ ਨਹੀਂ ਤੈਨੂੰ ਪੰਜਾਹਾਂ ਦੀ ਜਿੱਤ ਆ ਜਾਣੀ ਹੈ, ਤੇ ਜੇ ਜਿੱਤ ਜੇ ਸੌ 'ਚ ਲਾਇਆ ਤੈਨੂੰ ਸੌ ਦੀ ਜਿੱਤ ਆ ਜਾਣੀ।
ਹਾਂਜੀ। ਠੀਕ ਆ ਬਾਈ। ਠੀਕ ਆ ਜੀ। ਠੀਕ ਆ, ਉਦੋਂ ਇੰਨਾ ਕੁ ਹੁੰਦਾ ਸੀਗਾ ਜਾਣੀ ਕਿ।
ਬਸ ਇੰਨਾ ਕੀ ਹੁੰਦਾ।
ਤੇ ਬਾਈ ਜ਼ਿਆਦਾ ਕਲੱਬਾਂ ਵਾਲੀਆਂ ਹੁਣ ਛੱਡਦੇ ਹੋ ਕਿ ਪਹਿਲਾਂ ਤੋਂ ਹੀ?
ਨਹੀਂ ਨਹੀਂ, ਪਹਿਲਾਂ ਕੋਈ ਕਲੱਬਾਂ ਨਹੀਂ ਸੀ। ਪਹਿਲਾਂ ਤਾਂ ਕਬੂਤਰਬਾਜ਼ਾਂ ਨੂੰ ਤੋਂ ਲੋਕ ਵੀ ਨਫ਼ਰਤ ਕਰਦੇ ਸੀ, ਤੇ ਘਰ ਦੇ ਵਿੱਚ ਜਦੋਂ ਰੱਖਦੇ ਸੀਗੇ ਲੋਕ, ਕੋਈ ਕਹਿੰਦਾ ਯਾਰ ਕਬੂਤਰਬਾਜ਼ ਬੰਦਾ, ਕੋਈ ਰਿਸ਼ਤਾ ਕਰਨ ਵਾਲਾ ਰਿਸ਼ਤਾ ਨਹੀਂ ਕਰਦਾ ਸੀ।
ਪਹਿਲਾਂ। ਹਾਂਜੀ ਹਾਂਜੀ। ਹਾਂਜੀ।
ਸਾਨੂੰ ਤਾਂ ਪਤਾ ਨਹੀਂ ਕਿਵੇਂ ਕੋਈ ਭੁੱਲੇ ਚੁੱਕੇ ਕਰ ਗਏ। ਤੇ
ਇਹ ਤਾਂ ਹੈਗਾ, ਪਹਿਲਾਂ ਹੀ ਮਾੜਾ ਕਹਿੰਦੇ ਹੁਣ।
ਪਹਿਲਾਂ ਮਾੜਾ ਕਹਿੰਦੇ ਸੀ, ਪਰ ਪਹਿਲਾਂ ਜਿਹੜੇ ਕਬੂਤਰ ਸੀ ਤੇ ਬੰਦੇ ਸੀ, ਉਹਨਾਂ ਦਾ ਬਹੁਤ ਫਰਕ ਸੀ।
ਹਾਂਜੀ ਹਾਂਜੀ। ਠੀਕ ਆ ਜੀ।
ਪਹਿਲਾਂ ਵਾਲੇ ਕਬੂਤਰ ਦਾ ਜੇ ਆਪਾਂ ਮੰਨ ਕੇ ਜਦੋਂ ਆਪਣੇ ਘਰੋਂ ਕਬੂਤਰ ਕਿਤੇ ਉੱਠ ਗਿਆ, ਭਲਾ ਕੋਈ ਦੋ ਸਾਲ ਚਾਰ ਸਾਲ ਤਾੜੀ ਰੱਖੇ, ਜਦੋਂ ਕਬੂਤਰ ਨੂੰ ਛੱਡਦੇ ਕਬੂਤਰ ਘਰੇ ਹੀ ਆਉਂਦਾ ਸੀ।
ਹਾਂਜੀ। ਪਹਿਲਾਂ ਵਾਲੇ ਕਬੂਤਰ ਇਹੋ ਜਿਹੇ ਸੀ।
ਹੁਣ ਵਾਲੇ ਕਬੂਤਰ ਨੂੰ ਤਾਂ ਦੋ ਮਹੀਨੇ ਪਾਸੇ ਲੈ ਜਾ, ਪਤਾ ਹੀ ਨਹੀਂ ਲੱਗਦਾ।
ਇਹ ਕਬੂਤਰਾਂ ਦਾ ਹੀ ਫਰਕ ਪੈ ਗਿਆ ਜੀ ਹੁਣ।
ਕਬੂਤਰਾਂ 'ਚ ਫਰਕ ਪੈ ਗਿਆ, ਘਰੋਂ ਕਬੂਤਰ ਨਿਕਲ ਗਿਆ ਘਰੇ ਆਉਂਦਾ ਹੀ ਨਹੀਂ।
ਠੀਕ ਆ।
ਪਹਿਲਾਂ ਵਾਲੇ ਕਬੂਤਰ ਜੇ ਘਰੋਂ ਕਿਸੇ ਨੇ ਫੜ ਵੀ ਲਿਆ ਜਾਂ ਕਿਤੇ ਡਿੱਗਿਆ ਵਾ, ਕਿਸੇ ਨੇ ਉਹਨੂੰ ਕਾਬੂ ਕਰ ਲਿਆ, ਜਦੋਂ ਉੱਥੋਂ ਨਿਕਲ ਗਿਆ ਉਹਨੇ ਘਰੇ ਆ ਕੇ ਵਿਹੜੇ 'ਚ ਡਿੱਗਣਾ, ਚਾਹੇ ਛਤਰੀ ਚਾਹੇ ਲੱਗੀ ਚਾਹੇ ਨਾ ਲੱਗੀ।
ਹਾਂਜੀ ਹਾਂਜੀ।
ਘਰ ਸਿਆਣ ਲੈਂਦੇ ਉਹ, ਕਿਸੇ ਦੇ ਘਰੇ ਨਹੀਂ ਬਹਿੰਦੇ।
ਠੀਕ। ਉਸਤਾਦ ਧਾਰਿਆ ਜੀ ਉਦੋਂ ਫਿਰ ਤੁਸੀਂ?
ਨਹੀਂ, ਉਦੋਂ ਕੋਈ ਉਸਤਾਦ ਨਹੀਂ ਸੀਗਾ, ਆਪਾਂ ਊਂ ਹੀ ਛੱਡਦੇ ਸੀ ਉਦੋਂ।
ਠੀਕ ਹੈ। ਠੀਕ ਹੈ ਜੀ।
ਹਾਂ, ਬਾਅਦ ਦੇ ਵਿੱਚ ਮੈਨੂੰ ਆਪਣੇ ਏਜੰਟੇ ਨੇ, ਸਾਡੇ ਪਿੰਡ ਵਾਲੇ ਨੇ ਕਬੂਤਰ ਲਿਆ ਕੇ ਦਿੱਤੇ ਬਾਈ ਡੀ ਸੀ ਦੇ ਘਰੋਂ, ਤੇ ਲੈ ਬੇਗੇ ਲੈ ਤੂੰ ਗਾਮੀ ਮਿੱਕੀ ਹੈਗਾ ਹੈਗਾ ਗਾਮੀ ਵਾਲੇ ਵਾਲਾ ਜਾਂ ਮਿੱਕੀ, ਉਹ ਤੋਂ ਲਿਆਂਦੇ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਆ। ਡੀ ਸੀ ਬੇਗਾ ਲਹਿਰਾ ਤੋਂ? ਗਾਮੀ ਆਣੇ ਤੇ ਮਿੱਕੀ ਤੋਂ।
ਹੋਰਾਂ ਤੋਂ ਵੀ ਕਈਆਂ ਤੋਂ ਲਿਆਇਆ ਕਬੂਤਰ, ਉਹਨੇ ਮੈਨੂੰ ਫਿਰ ਲਿਆ ਕੇ ਦਿੱਤੇ ਕਬੂਤਰ। ਤੇ ਫਿਰ ਅਸੀਂ ਬਾਈ ਨੂੰ ਡੀ ਸੀ ਨੂੰ ਮੰਨ ਕੇ ਚੱਲ ਉਸਤਾਦ ਮੰਨ ਲਿਆ, ਮੰਨ ਲਓ ਚਾਹੇ ਭਰਾ ਮੰਨ ਲਿਆ।
ਠੀਕ ਹੈ ਜੀ। ਹਾਂਜੀ। ਠੀਕ ਆ।
ਉਹਨੇ ਫਿਰ ਸਾਨੂੰ ਜਾਂਟੇ ਨੇ ਪੁੱਛ ਗਿਆ ਖੇਡ ਖੂਡ, ਜਾਂਟੇ ਨੇ ਮੈਨੂੰ ਗਾਹਾਂ ਦੱਸੀ। ਫਿਰ ਅਸੀਂ ਬਾਈ ਦੇ ਨਾਲ ਸਾਡੀ ਇੱਕ ਮਿੱਕ ਹੋ ਗਈ। ਅੱਜ ਤੱਕ ਬਾਈ ਦੇ ਨਾਲ ਸਾਡਾ ਸੰਯੋਗ ਹੈ, ਤੇ ਸਾਡੇ ਕੋਲ ਆਉਂਦਾ ਜਾਂਦਾ, ਦੁੱਖ ਦੇ ਸੁੱਖ ਤੇ ਸਭ ਦੇ ਅਸੀਂ ਜਾਂਦੇ ਆਉਂਦੇ ਹਾਂ ਇੱਕ ਦੂਜੇ ਦੇ।
ਠੀਕ ਆ ਬਾਈ।
ਤੇ ਉਹਨੇ ਸਾਨੂੰ ਦੱਸਿਆ ਮਾੜਾ ਮੋਟਾ ਜਿਹੜਾ ਅਸੀਂ ਬਾਜ਼ੀਆਂ ਜਿੱਤੇ, ਉਹਦੀ ਬਦੌਲਤ ਹੀ ਜਿੱਤੇ ਫਿਰ।
ਡੀ ਸੀ ਨੇ।
ਹਾਂਜੀ,
ਠੀਕ ਹੈ ਜੀ।
ਤੇ ਬਾਈ ਹੁਣ ਕਿੰਨੀਆਂ ਕੁ ਬਾਜ਼ੀਆਂ ਛੱਡ ਦਿੰਦੇ ਆ ਸੀਜ਼ਨ ਦੀਆਂ?
ਸੀਜ਼ਨ ਦੇ ਬਸ ਹੁਣ ਤਾਂ ਜਾਣੀ ਦੀ ਹੁਣ ਤਾਂ ਆ ਕੇ ਤੈਨੂੰ ਪਤਾ ਆ ਆਪ ਤੋਂ ਕੋਠੇ ਤੇ ਚੜੀਦਾ ਹੁਣ ਤਾਂ ਆਪਣੇ ਚੇਲੇ ਵੱਧ ਛੱਡਦੇ ਆ।
ਹਾਂਜੀ, ਇਹ ਤਾਂ ਹੈਗਾ, ਟਾਈਮ ਬਹੁਤ ਹੋ ਗਿਆ ਨਾ।
ਘਰੋਂ ਤਾਂ ਹੁਣ ਕਬੂਤਰ ਕੀ ਕਹਿਣਾ ਮੈਂ ਪੰਜ ਚਾਰ ਬਾਜ਼ੀਆਂ ਛੱਡ ਗਏ, ਤੇ ਉਹ ਆਪਣੇ ਚੇਲੇ ਬਾਲ ਕੇ ਜਿਹੜੇ ਹੈਗੇ ਆ, ਉਹ ਸਾਰੇ ਹੀ ਛੱਡਦੇ ਆ, ਸਾਰੇ ਹੀ ਜਿੱਤ ਲੈਂਦੇ ਆ।
ਅੱਛਾ ਜੀ, ਠੀਕ ਆ ਜੀ।
ਹਾਂਜੀ,
ਸਾਰੇ ਜਿਹੜੇ ਚੇਲੇ, ਕਿੰਨੇ ਕੁ ਚੇਲੇ ਬਣਾਏ ਆ ਬਾਈ ਜੀ ਤੁਸੀਂ?
ਚੇਲੇ ਤਾਂ ਚਲੋ ਹੁਣ ਫਿਰ ਕਿਸੇ ਦੀ ਮੁਲਾਕਾਤ ਕਰੀ ਤੁਹਾਨੂੰ ਸਾਰੇ ਦੱਸਾਂਗੇ, ਸੱਦਾਂਗੇ ਤੁਹਾਨੂੰ, ਦਿਖਾਵਾਂਗੇ ਆਹ ਆਹ ਚੇਲੇ ਆ।
ਠੀਕ ਹੈ ਜੀ, ਠੀਕ ਹੈ,
ਹੈਗੇ ਆ ਜਾਣੀ ਦੀ ਬਾਰਾਂ ਤੇਰਾਂ। ਤੇ ਉਹ ਆਪਾਂ ਚੇਲੇ ਕਾਹਦੇ ਬਣਾਉਣੇ, ਆਪਾਂ ਆਪਦੇ ਜਵਾਕਾਂ ਨੂੰ ਸਾਂਭ ਕੇ ਰੱਖਦੇ ਹਾਂ ਹਰੇਕ ਨੂੰ।
ਠੀਕ ਹੈ ਜੀ।
ਜਿਹੜੇ ਆਪਣੇ ਕੋਲੇ ਆ ਗਏ, ਆਪਾਂ ਆਪਦਾ ਮੇਰੇ ਇੱਕੋ ਹੀ ਬੱਚਾ, ਆਪਾਂ ਉਹਨਾਂ ਨੂੰ ਆਪਦੇ ਬੱਚਿਆਂ ਵਾਂਗੂ ਰੱਖਿਆ, ਕਿਸੇ ਨੂੰ ਇਹ ਨਹੀਂ ਗੱਲ ਕਹੀ।
ਹਾਂ, ਇਹ ਤਾਂ ਹੈਗਾ ਜੀ। ਹਾਂ, ਇਹ ਤਾਂ ਗੱਲ ਹੈਗੀ ਹੈ ਤੁਹਾਡੀ ਜੀ।
ਇੱਥੋਂ ਮੇਰੇ ਕੋਲੇ ਆਹ ਹੁਣ ਜੋਗੇ ਵਰਗੇ ਆ ਜਾਂਦੇ ਆ, ਇਹ ਵੀ ਆਪਦੇ ਜਵਾਕਾਂ ਵਾਂਗੂ ਰੱਖਿਆ।
ਹਾਂਜੀ ਹਾਂਜੀ,
ਪਹਿਲਾਂ ਆਹ ਪੱਤੋ ਦੇ ਮੁੰਡੇ ਸੀ, ਨੋਨਾ ਸੀ, ਬਬਲੂ ਸੀ ਤੇ ਆਖਰੀ ਵਾਲਾ ਜੱਸੀ ਸੀ।
ਠੀਕ ਆ ਜੀ।
ਇਹ ਨਿੱਕੇ ਨਿੱਕੇ ਹੁੰਦੇ ਮੇਰੇ ਕੋਲੇ ਆਉਣ ਲੱਗ ਗਏ। ਇਹ ਖੁੱਡੇ 'ਚ ਵੜ ਜਾਂਦੇ, ਜਵਾਕਾਂ ਵਾਂਗੂ ਰਿਹਾੜ ਕਰਦੇ ਸੀ, ਆਹ ਲੈਣਾ ਆਹ ਲੈਣਾ, ਮੈਂ ਕਹਿੰਦਾ ਫੜ ਲਓ ਜਿਹੜਾ ਮਰਜ਼ੀ।
ਹਾਂ, ਇਹ ਤਾਂ ਹੈਗਾ। ਹਾਂ,
ਇਹ ਸਾਲੇ ਜੇ ਕਮਾਦ ਦੇ ਵਿੱਚ ਵੜ ਜਾ, ਗੰਨਾ ਨਹੀਂ ਫਿੱਟਾ ਉਹਨਾਂ ਦੇ ਕਬੂਤਰ ਨਾ ਫਿੱਟਾਇਆ ਕਰਨ, ਲੈ ਜਾ ਕਰਨ।
ਠੀਕ ਹੈ। ਹਾਂ,
ਅੱਜ ਕੱਲ੍ਹ ਤਾਂ ਉਹ ਵੀ ਸਟਾਰ ਬਣ ਗਏ।
ਇਹ ਤਾਂ ਗੱਲ ਹੈਗੀ ਹੈ ਜੀ।
ਉਹ ਨਿੱਕੇ ਹੁੰਦੇ ਤਾਂ ਤੈਨੂੰ ਪਤਾ ਆਪਾਂ ਆਪਦੇ ਬੱਚੇ ਵਾਂਗੂ ਹੀ ਰੱਖਿਆ ਉਹਨਾਂ ਨੂੰ, ਅੱਜ ਤੱਕ ਵੀ ਆਪਾਂ ਉਹਨੂੰ ਆਪਦੇ ਬੱਚਿਆਂ ਨੂੰ ਸਮਝਦੇ ਉਹਨਾਂ ਨੂੰ।
ਹਾਂ ਹਾਂ, ਨਹੀਂ ਠੀਕ ਹੈ ਜੀ।
ਤੇ ਉਹਨਾਂ ਨੂੰ ਫਿਰ ਦਿੱਤਿਆ ਸਾਰਾ ਕੁਛ, ਪੁੱਛ ਦੱਸਦੇ ਸੀਗੇ, ਦੱਸ ਦਈਦਾ ਸੀ। ਆਪਾਂ ਉਹਨਾਂ ਤੋਂ ਲਿਆ ਦਿਆ ਕੁਛ ਨਹੀਂ ਵੀ ਆ ਉਹਨਾਂ ਨੂੰ ਕਹਿੰਦਾ ਵੀ ਆਹ ਦਿਓ ਆਹ ਦਿਓ ਨਾ।
ਹਾਂ ਹਾਂ, ਹਾਂਜੀ,
ਜੇ ਆਪਣੇ ਕੋਲ ਕੋਈ ਜਵਾਕ ਆ ਜਾਂਦੇ ਕਿਸੇ ਦਾ, ਪਾਣੀ ਧਾਣੀ ਦੇ ਦੇ ਜਾਂ ਸਾਨੂੰ ਮਾੜਾ ਮੋਟਾ ਦੱਸ ਦੇ, ਆਪਾਂ ਉਵੇਂ ਦੱਸ ਦਿੰਦੇ ਸੀ।
ਠੀਕ ਠੀਕ ਹੈ ਜੀ।
ਕਿਸੇ ਨੂੰ ਇਹ ਨਹੀਂ ਗੱਲ ਕਹੀ ਸਾਨੂੰ ਕੋਈ ਦੇ ਕੇ ਜਾ, ਆਪਾਂ ਨੂੰ ਆਪਦੇ ਆਪ ਦਿੱਤਾ ਲੋਕਾਂ ਨੇ ਜੋ ਕੁਛ ਉਹ ਆਪਦੇ ਆਪ ਦਿੱਤਾ।
ਹਾਂਜੀ, ਠੀਕ ਹੈ।
ਹਾਂਜੀ,
ਬਾਈ ਕਿਹੜੀ ਨਸਲ ਨਾਲ ਪਹਿਲਾਂ ਬਾਜ਼ੀਆਂ ਜਿੱਤੀਆਂ ਅਤੇ ਫੇਰ ਕਿਹੜੀ?
ਪਹਿਲਾਂ ਸਾਡੇ ਕੋਲੇ ਭਾਈ ਰੂਪੇ ਵਾਲੇ ਕਬੂਤਰ ਸੀਗੇ, ਸਿੰਦਰ ਕੇ ਵਾਲੇ, ਉਹ ਸੀ ਸਾਡੇ ਹੱਥ 'ਚ ਆਏ ਵੇ ਕਬੂਤਰ।
ਠੀਕ ਹੈ ਜੀ।
ਸਾਡੇ ਪਿੰਡ ਉਹਨਾਂ ਦੀ ਇੱਥੇ ਮੁੰਡਾ ਵਿਆਹਿਆ ਸੀ ਸਿੰਦਰ ਦਾ, ਪੰਡਤਾਂ ਦੇ ਘਰੇ।
ਅੱਛਾ ਜੀ। ਹਾਂਜੀ ਹਾਂਜੀ,
ਉਹਨਾਂ ਦੇ ਸਾਡੇ ਨਾਲ ਲਿੰਕ ਸੀਗੇ, ਉਹਨਾਂ ਤੋਂ ਅਸੀਂ ਕਬੂਤਰ ਗਾਹਾਂ ਲਿਆਂਦੇ ਸੀ, ਉਹ ਕਬੂਤਰ ਸੀ ਸਾਡੇ ਕੋਲੇ।
ਠੀਕ ਆ ਬਾਈ।
ਹਾਂ, ਫਿਰ ਸਾਡੇ ਕੋਲੇ ਚੱਲ ਇਹ ਕਬੂਤਰ ਆ ਗਏ। ਫਿਰ ਤਾਂ ਅਸੀਂ ਬਾਜ਼ੀਆਂ ਦੋ ਦੋ ਤਿੰਨ ਤਿੰਨ ਦਿਹਾੜੀ ਦੀਆਂ ਜਿੱਤਦੇ ਰਹੇ। ਕਬੂਤਰ ਚੰਗੇ ਸੀ ਇਹ ਸਾਡੇ ਕੋਲ, ਜੀ ਸੀ ਕੇ ਵਾਲੇ ਤੇ ਬਾਈ ਵਾਲੇ।
ਫੁੱਲ ਲੋ ਵਾਲੀਆਂ ਜਾਣੀ ਕਿ।
ਹਾਂ, ਦੋ ਵਾਲੀਆਂ ਜਿੱਤਦੇ ਰਹੇ, ਦੂਜੀਆਂ ਦੂਸਰਾ ਤੀਸਰਾ ਵੀ ਜਿੱਤੀਆਂ, ਦੋ ਦਿਨਾਂ ਵਾਲੇ ਵੀ, ਤਿੰਨ ਦਿਨਾਂ ਵਾਲੇ ਵੀ।
ਠੀਕ ਹੈ ਜੀ। ਦੂਸਰਾ ਤੀਸਰਾ ਵੀ ਹੁਣ ਵੀ ਛੱਡਦੇ ਆ ਬਾਈ ਦੂਸਰਾ?
ਹੁਣ ਵੀ ਛੱਡ ਲੈਂਦੀਆਂ ਦੂਸਰਾ।
ਠੀਕ ਆ।
ਹਾਂ, ਹੁਣ ਆਹ ਫੋਨ ਪਾਣ ਤੇ ਚੱਲ ਪੁੱਛ ਲੈਂਦੇ ਜਵਾਕ। ਹੁਣ ਛੱਡੀ ਸੀ ਭੰਬੀਪੁਰੇ ਆਪਣੇ ਮਹਿਲ ਕਲਾਂ ਵਾਲੇ ਘਰੋਂ ਜੱਗੇ ਕਿਉਂ, ਉਹ ਕੱਲੀ ਰਹੀ ਕਬੂਤਰੀ ਦੁਸਰ ਤੇ।
ਅੱਛਾ ਜੀ। ਠੀਕ ਆ, ਠੀਕ ਆ ਜੀ।
ਉਦੋਂ ਇੱਕ ਦਿਨ ਪਹਿਲਾਂ ਕਬੂਤਰੀ ਉਧਰ ਹੀ ਛੱਡੀ ਸੀ, ਉਹ ਤਿੱਸਰ ਤੇ ਸੀ, ਉਹ ਤਿੱਸਰ ਤੇ ਕੱਲੀ ਰਹੀ।
ਠੀਕ ਆ ਬਾਈ।
ਹਾਂਜੀ
ਜਾਣੇ ਕਿ ਫਿਰ ਪੁਰਾਣੇ ਪੂਰਾ ਤੀਹ ਤੀਹ ਪੈਂਤੀ ਸਾਲ ਹੋ ਗਏ ਤੁਹਾਡੇ ਤਾਂ ਕਬੂਤਰ ਰੱਖਿਆ ਨੂੰ, ਹੈ ਨਾ ਬਾਈ?
ਹਾਂਜੀ ਹਾਂਜੀ, ਤੀਹ ਸਾਲ ਹੋ ਗਏ।
ਠੀਕ ਆ। ਅਤੇ ਹੋਰ ਬਾਈ ਪਿੰਡ ਦੇ ਕਿੰਨੇ ਕੁ ਬੰਦੇ ਆ ਸਹਿਯੋਗੀ ਜਿਹੜੇ ਤੁਹਾਡਾ ਸਹਿਯੋਗ ਕਰਦੇ ਆ ਤੋਂ ਬਾਜ਼ੀਆਂ?
ਪਹਿਲਾਂ ਤਾਂ ਮੇਨ ਗੱਲ ਇਹੀ ਹੁੰਦੀ ਹੈਗੀ, ਕਬੂਤਰਬਾਜ਼ ਜਿਹੜਾ ਹੋਵੇ ਪਿੰਡ ਦੇ ਵਿੱਚ, ਉਹਨੂੰ ਸਾਰੇ ਕਬੂਤਰਬਾਜ਼ਾਂ ਦੇ ਨਾਲ ਸੰਯੋਗ ਹੋਣਾ ਚਾਹੀਦਾ।
ਹਾਂਜੀ ਹਾਂਜੀ,
ਆਪਣੇ ਨਾਲ ਸਾਰੇ ਪਿੰਡ ਦੇ ਕਬੂਤਰਬਾਜ਼ ਸਾਰੇ ਜੁੜੇ ਆ, ਕਿਸੇ ਦੇ ਘਰੇ ਆਪਣਾ ਕਬੂਤਰ ਜਾ ਵੜੇ ਆ, ਤੇਰੇ ਸਾਹਮਣੇ ਹੋਣਾ ਮੁੰਡਾ ਲੈ ਕੇ ਆਇਆ ਕਬੂਤਰੀ ਇੱਕ ਫੜਾਈ ਹੈ ਨਾ।
ਠੀਕ ਆ। ਹਾਂ ਹਾਂ ਬਾਈ, ਫੜਾਈ ਆ ਬਾਈ ਨੇ ਲਿਆ ਕੇ। ਹਾਂ,
ਤੇ ਆਪਣਾ ਪਿੰਡ ਦੇ ਵਿੱਚ ਸਾਰਿਆਂ ਨੂੰ ਕਿਹਾ ਵਾ ਵੀ ਕਿਤੇ ਕਬੂਤਰ ਬਦਲ ਕੇ ਨਹੀਂ ਛੱਡਣਾ, ਹਰਜੂ ਹਰਜੂ, ਹਾਰ ਨੂੰ ਹਾਰ ਮੰਨੋ।
ਠੀਕ ਆ।
ਇਹ ਨਾ ਹੋਵੇ ਅਗਲਾ ਕਹੇ ਯਾਰ ਖਾਈ ਦਾ ਕਬੂਤਰ ਭੈਣ ਚੋ ਦੁਬਾਰੇ ਛੱਡਤਾ, ਸਾਰੇ ਖਾਈ ਦੇ ਨੂੰ ਗਾਲਾਂ ਮਿਲਣਗੀਆਂ।
ਹਾਂ, ਇਹ ਤਾਂ ਗੱਲ ਹੈਗੀ ਹੈ ਜੀ, ਇਹ ਤਾਂ ਗੱਲ ਹੈਗੀ ਹੈ।
ਠੀਕ ਹੈ ਨਾ? ਵੀ ਕਿਸੇ ਦੇ ਘਰੇ ਕਬੂਤਰ ਜਾਂਦਾ ਹੈਗਾ, ਜੇ ਆਪਾਂ ਜਿੱਤਣਾ, ਜਿਹੜੇ ਆਪਣੇ ਘਰੇ ਕਬੂਤਰ ਆਪਾਂ ਉਹਨਾਂ ਨੇ ਜਿੱਤ ਲਾਂਗੇ, ਕਿਸੇ ਦਾ ਕਬੂਤਰ ਫੜ ਕੇ ਨਹੀਂ ਆਪਾਂ ਜਿੱਤ ਸਕਦੇ।
ਹਾਂ, ਠੀਕ ਹੈ।
ਸਾਡੇ ਪਿੰਡ ਦਾ ਸਹਿਯੋਗ ਆ ਪੂਰਾ। ਦੂਜੇ ਨੰਬਰ 'ਤੇ ਆਪਾਂ ਨੂੰ ਆਪਦੇ ਘਰ ਦਾ ਸਹਿਯੋਗ ਹੋਣਾ ਚਾਹੀਦਾ।
ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਜੇ ਆਪਾਂ ਕਿਸੇ ਦੇ ਜਾ ਕੇ ਮੰਜੇ 'ਤੇ ਚੌੜੇ ਹੋ ਕੇ ਬਹਿੰਦੇ ਹਾਂ, ਜਿੱਦੇ ਆਪਣੇ ਘਰੇ ਆ ਗਿਆ ਆਪਾਂ ਬੁੜੀਆਂ ਨੂੰ ਕਹਿੰਦੇ ਬਾਹਰ ਖੜਕਾਉਂਦਾ ਕੌਣ, ਤੂੰ ਕਹਿੰਦੇ ਘਰੇ ਨਹੀਂ।
ਹਾਂ,
ਇਹ ਬੰਦੇ ਵਾਲੇ ਕੰਮ ਨਹੀਂ ਹੁੰਦੇ।
ਸਹੀ ਗੱਲ ਹੈ ਜੀ। ਹਾਂ,
ਆਪਣੇ ਘਰੇ ਬਾਈ ਕੋਈ ਆਵੇ, ਦਿਨ ਰਾਤ ਆਵੇ, ਜਦੋਂ ਮਰਜ਼ੀ ਆਵੇ।
ਇਹ ਤਾਂ ਗੱਲ ਸਹੀ ਹੈ ਤੁਹਾਡੀ ਜੀ।
ਤਾਈਓ ਤੀਹਾਂ ਸਾਲਾਂ ਦੇ ਇਹਦੇ ਨਾਲ ਜੁੜੇ ਹੋਏ ਆ।
ਹਾਂ ਹਾਂ, ਸਹੀ ਗੱਲ ਹੈ ਜੀ।
ਠੀਕ ਹੈ ਨਾ? ਕੋਈ ਯਾਰ ਮਿੱਤਰ ਕਹਦੇ ਤੀਹਾਂ ਸਾਲਾਂ 'ਚ ਅਸੀਂ ਕਬੂਤਰ ਦੁਬਾਰੇ ਛੱਡਿਆ ਹੋਇਆ ਬਦਲ ਕੇ, ਜਾਂ ਕਿਸੇ ਨਾਲ ਰੌਲਾ ਪਾਇਆ, ਜੇ ਸਾਨੂੰ ਫਿਰਦੇ ਜਵਾਕਾਂ ਨੇ ਵੀ ਆ ਕੇ ਨਿਕਲ ਜਾਣੇ, ਕਹਿੰਦੇ ਨਾ ਬਾਜੀ ਬਾਈ ਬਾਜੀ ਸਾਂਝੀ ਕਰ ਲਓ, ਜਵਾਕ ਫੜ ਕੇ ਘਰਾਂ ਨੂੰ ਉੱਠ ਜਾਂਦੇ, ਜੇ ਉੱਥੇ ਮੱਥਾ ਮਾਰੀ ਜਾਂਦੇ ਜਾਂ ਲੈ ਜਾਓ ਯਾਰ ਪੈਸੇ ਕੋਈ ਨਾ ਇੱਥੇ ਵੀ।
ਹਾਂ ਜੀ। ਹਾਂਜੀ, ਇਹੀ ਹੁੰਦਾ ਜੀ।
ਹਾਂ, ਕਈ ਵਾਰੀ ਜਦੋਂ ਲਿਖਦਿਆਂ ਤੋਂ ਵੀ ਆਪਾਂ ਕਰਦੇ ਹਾਂ, ਸਾਂਝੀ ਕਰਦੇ ਤੋਂ ਕਈ ਵਾਰੀ ਇੰਨੇ ਕਬੂਤਰ ਫਿਰਦੇ ਆ ਯਾਰ ਸਾਂਝੀ ਕਰ ਲਈਏ,
ਹਾਂ, ਉਹੀ ਤਾਂ
ਹਾਂਜੀ।
ਕਿਸੇ ਦਾ ਕਬੂਤਰ ਬਹਿ ਵੀ ਗਿਆ, ਦੂਜਿਆਂ ਨੇ ਕਹਿਣਾ ਯਾਰ ਇਹ ਤਾਂ ਬਹਿ ਗਿਆ, ਉਹਨੂੰ ਕਹਿਣਾ ਨਹੀਂ ਨਹੀਂ ਇਹ ਵਿੱਚ ਹੀ ਨਾ ਚੱਲਦਾ ਸੀ, ਉਹਨੂੰ ਵਿੱਚੇ ਹੀ ਪੈਸੇ ਦੇਵਾਂਗੇ,
ਆਹੋ ਵੀ ਇੱਕ ਨਾ ਇਹਦੇ ਨਾਲ
ਅੱਛਾ, ਹਿੱਸਾ ਦਿੰਦੇ ਆ ਪੂਰਾ।
ਭਲਾ ਬਹਿ ਗਿਆ ਇਹ ਦਿੱਤਾ ਗਿਆ।
ਹਾਂ,
ਪੈਸਿਆਂ ਨਾਲ ਤਾਂ ਕੋਈ ਗੇਮ ਨਹੀਂ ਖੇਡੀ ਜਾਂਦੀ, ਪਿਆਰ ਨਾਲ ਹੀ ਖੇਡੀ ਜਾਂਦੀ।
ਇਹ ਤਾਂ ਗੱਲ ਹੈਗੀ ਹੈ ਜੀ। ਠੀਕ ਹੈ।
ਜਦੋਂ ਤੂੰ ਚਾਰਾਂ ਬੰਦਿਆਂ 'ਚ ਜਾ ਕੇ ਖੜਿਆ, ਤੈਨੂੰ ਕਿਸੇ ਨੇ ਬੁਲਾਇਆ ਹੀ ਨਾ।
ਹਾਂਜੀ,
ਤੇ ਆਪਾਂ ਅੱਜ ਤੱਕ ਜਾਂਦੇ ਹਾਂ ਆਪਣੇ ਇਲਾਕੇ ਦੇ ਸਾਰੇ ਬੰਦੇ ਆਪਣਾ ਪੂਰਾ ਸਤਿਕਾਰ ਕਰਦੇ, ਆਪਾਂ ਵੀ ਕਰਦੇ ਹਾਂ।
ਇਹ ਤਾਂ ਗੱਲ ਹੈਗੀ ਹੈ।
ਛੋਟੇ ਬੱਚਿਆਂ ਨਾਲ ਪਿਆਰ ਕਰੀਦਾ, ਵੱਡਿਆਂ ਦਾ ਸਤਿਕਾਰ ਕਰੀਦਾ।
ਜਾਣੀ ਕਿ ਜਦੋਂ ਬੰਦਾ ਆ ਜੇ ਬਾਜੀ ਨੂੰ ਜਵਾਬ ਨਹੀਂ ਦਿੱਤਾ ਕਿਸੇ ਨੂੰ।
ਨਾ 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 ਕਿਤੇ ਨਹੀਂ ਕੋਈ ਕਹਿੰਦੇ ਸਾਡੇ ਇਲਾਕੇ ਦਾ ਬੰਦਾ, ਕਹਿੰਦੇ ਰਹੇ ਲੋਕ ਸਭਾ ਦੀ ਯਾਰ ਤੂੰ ਤਾਂ ਸੱਤਾਂ ਅੱਠਾਂ 'ਚ ਵੰਡ ਲੈਣਾ।
ਅੱਛਾ।
ਮੈਂ ਵੜਦਾ ਤੁਹਾਡੀ ਖਾਤਰ ਵੜਦਾ, ਮੈਂ ਤੁਹਾਨੂੰ ਘਰਦਿਆਂ ਨੇ ਮੁੜ ਕੇ ਪੈਸੇ ਨਹੀਂ ਦੇਣੇ, ਤੁਸੀਂ ਬਾਜ਼ੀਆਂ ਤੇ ਨਹੀਂ ਆਉਣਾ।
ਹਾਂ ਹਾਂ, ਇਹ ਤਾਂ ਗੱਲ ਹੈ।
ਜਵਾਕਾਂ ਨੂੰ ਕੌਣ ਦਿੰਦਾ ਬਾਈ ਪੈਸੇ? ਜਦੋਂ ਅਸੀਂ ਜਵਾਕ ਸੀ ਸਾਨੂੰ ਕਿਹੜਾ ਕੋਈ ਦਿੰਦਾ ਸੀ?
ਸੋਚ ਵਧੀਆ ਤੁਹਾਡੀ ਜੀ ਫਿਰ।
ਹਾਂ, ਅਸੀਂ ਇਹ ਨਹੀਂ ਕਹਿੰਦੇ ਸੀ ਵੀ ਲੈ ਜਾਓ ਕੋਈ ਨਾ ਪੈਸੇ।
ਹਾਂ।
ਜੇ ਕਈ ਵਾਰੀ ਕਿਸੇ ਨੇ ਰਿਹਾੜ ਕਰਨੀ ਆ, ਮਗਰੋਂ ਕੱਪ ਜੇ ਚੱਲ ਪਏ, ਜਿਹੜਾ ਕੱਪ ਅਸੀਂ ਲੈਣਾ, ਉਹ ਪਿੰਡ ਵਾਲਿਆਂ ਨੇ ਕਹਿਣਾ ਵੀ ਯਾਰ ਅਸੀਂ ਤਾਂ ਜਿਹੜਾ ਕਬੂਤਰ ਮਗਰੋਂ ਬੈਠਾ ਉਹਨੂੰ ਦੇਣਾ, ਤੇ ਅਸੀਂ ਕਹਿ ਦੇਣਾ ਕੋਈ ਨਾ ਅਸੀਂ ਲੈ ਕੇ ਦੇ ਦਿਆਂਗੇ ਯਾਰ ਕੱਪ।
ਹਾਂਜੀ। ਹਾਂ, ਇਹ ਤਾਂ ਗੱਲ ਹੈਗੀ ਹੈ। ਹਾਂ, ਠੀਕ ਹੈ ਜੀ।
ਹਾਂ, ਦੇ ਦਿੰਦੇ ਸੀ, ਕੋਈ ਚੱਕਰ ਨਹੀਂ, ਕੱਪ ਦਾ ਕੀ ਆ, ਕੱਪ ਤਾਂ ਬਥੇਰੇ ਪਏ ਆ।
ਜਾਣੀ ਕਿ ਕੱਪ ਨੂੰ ਵੀ ਉਹ ਵੀ ਦੇ ਦਿੰਦੇ ਸੀ ਤੁਸੀਂ ਵੀ ਚੱਲ ਨਵੇਂ ਬੰਦੇ ਦਾ ਹੌਸਲਾ ਵਧੂਗਾ, ਹੈ ਨਾ ਜੀ।
ਹਾਂਜੀ ਹਾਂਜੀ।
ਤੇਰਾ ਬੁਰਸ਼ ਅਸੀਂ ਜੱਸੀ ਨੂੰ ਦਿੱਤਾ ਸੀਗਾ ਕੱਪ ਸਾਂਝੀ ਕਰਕੇ ਕਬੂਤਰ ਸਾਡਾ
ਠੀਕ ਹੈ।
ਉਹ ਜਵਾਕ ਸਾਡਾ ਹੀ ਸੀਗਾ ਜੱਸੀ ਆਕਲ ਵਾਲਾ,
ਇਹਦਾ ਚੰਗਾ ਸੀ ਵਾਲਾ।
ਹਾਂ,
ਉਹ ਇਹਨੂੰ ਕਹਿੰਦਾ ਇਹ ਮੇਰੇ ਨਾਲ,
ਜੱਸੀ ਦਾ ਕੱਪ ਲੈਣਾ, ਮੈਂ ਕਿਹਾ ਚੱਲ ਕੋਈ ਨੀ ਤੂੰ ਕੱਪ ਲੈ ਲੈ।
ਠੀਕ ਹੈ ਜੀ।
ਮੁੜ ਕੇ ਬੁਰਜ ਵਾਲਿਆਂ ਨੇ ਕਹਿੰਦੇ ਕਬੂਤਰ ਦਾ ਤੁਹਾਡਾ ਨੰਬਰ ਪਹਿਲੇ ਤੇ ਆਇਆ, ਕਹਿੰਦੇ ਤੁਹਾਨੂੰ ਦੇਵਾਂਗੇ ਕੱਪ ਅਸੀਂ।
ਹਾਂ,
ਜੱਸੀ ਨੂੰ ਆਖਿਆ ਅੱਛਾ ਕੋਈ ਨਹੀਂ।
ਐਸਾ ਚੱਲ ਕੋਈ ਨਾ ਇਹ ਵੀ ਸਾਡਾ ਜਵਾਕ ਹੀ, ਇਹਨੂੰ ਦੇ ਦਿਓ।
ਨਹੀਂ ਇਹ ਠੀਕ ਹੈ ਜੀ ਫਿਰ।
ਹਾਂ, ਕਾਪੀ ਵਾਲਿਆਂ ਨੇ ਕਹਿਣਾ ਹੀ ਹੁੰਦਾ।
ਉਹ ਕਾਪੀ ਵਾਲੇ ਤਾਂ ਹੀ ਕਹਿੰਦੇ ਜਿਹਦਾ ਆਇਆ ਵੀ।
ਅਤੇ ਜਦੋਂ ਬਾਈ ਪਹਿਲਾਂ ਜਦੋਂ ਕਬੂਤਰ ਬੈਠੇ ਹੁੰਦੇ ਆ ਗਰਮੀ 'ਚ ਆਪਾਂ ਖੋਲ੍ਹਦੇ ਹਾਂ ਬੱਚੇ ਵੱਡੇ ਹੋਏ ਵੇ ਦਸੇ ਸਾਫ,
ਹਾਂਜੀ ਹਾਂਜੀ ਹਾਂਜੀ।
ਅਤੇ ਬਾਈ ਕਿੰਨਾ ਕੁ ਫਿਰ ਉਦੋਂ ਡਾਈਆਂ ਕਰਾ ਕੇ ਤੁਸੀਂ?
ਇਹ ਯਾਰ ਅੱਡੋ ਅੱਡੀ ਹੁਣ ਲੋਕਾਂ ਦੇ ਜਿਹੜੇ ਹੁਣ ਆ, ਹੁਣ ਤਾਂ ਹੋਰ ਤਰੀਕੇ ਚੱਲ ਪਏ।
ਹਾਂਜੀ।
ਪਹਿਲਾਂ ਤਾਂ ਹੁਣ ਹਰੇਕ ਗੱਲ ਜਿਹਨੂੰ ਮਰਜ਼ੀ ਅੱਜ ਕੱਲ੍ਹ ਪੁੱਛ ਲਾ, ਮੇਰੇ ਪਿੰਡ 'ਚ ਵੀ ਪੁੱਛ ਲਾ, ਪਾਸੇ ਕਬੂਤਰਬਾਜ਼ਾਂ ਨੂੰ ਪੁੱਛ ਲਾ, ਉਹ ਕਹਿਣਗੇ ਯਾਰ ਮੈਂ ਸੱਤਰ ਅੱਸੀ ਬੱਚੇ ਕਢਾ ਲਏ।
ਹਾਂ। ਹਾਂਜੀ। ਹਾਂਜੀ। ਠੀਕ ਹੈ।
ਸੱਤਰ ਅੱਸੀ ਬੱਚੇ ਤਾਂ ਕਢਾ ਲੈਂਦੇ ਆ, ਬਾਰੀਆਂ ਪੰਜ ਜਾਂ ਚਾਰ ਛੱਡਦੇ ਆ, ਉਹ ਸੱਠ ਪੈਂਹਠ ਬੱਚੇ ਜਾਂਦੇ ਕਿੱਥੇ ਆ?
ਹਾਂ,
ਸਾਡੇ ਵੇਲੇ ਤਾਂ ਅਸੀਂ ਵੀਹ ਪੱਚੀ ਬੱਚੇ ਹੁੰਦੇ ਸੀ, ਇੱਕ ਕਬੂਤਰ ਨੂੰ ਪੰਜ ਪੰਜ ਸਾਲ ਵੀ ਛੱਡੀ ਜਾਂਦੇ ਸੀ।
ਠੀਕ ਹੈ।
ਐਂ ਨਹੀਂ ਵੀ ਇੱਕ ਸਾਲ ਹੀ ਛੱਡਿਆ, ਪੰਜ ਪੰਜ ਸਾਲ ਵੀ ਛੱਡੀ ਜਾਂਦੇ, ਉਹ ਤਾਂ ਕਬੂਤਰ ਨੂੰ ਸਗੋਂ ਦੀ ਵੱਲ ਆ ਜਾਂਦਾ।
ਨੀਲਾ ਛੱਡਿਆ ਹੀ ਸੀ, ਨੀਲਾ ਜਿਹਾ ਨਾ।
ਨੀਲਾ ਵੀ ਲਾਲ ਚੀਨਾ ਸਤਾਰਾਂ ਬਾਰੀਆਂ ਛੱਡਿਆ ਇੱਕ ਕਬੂਤਰ ਅਸੀਂ, ਹਾਂ
ਆਹੋ, ਛੱਡਿਆ ਹੀ ਲਾਲ।
ਸਤਾਰਾਂ ਬਾਜ਼ੀਆਂ ਸਾਰੀਆਂ ਜਿੱਤਿਆ ਉਹ।
ਤਾਂ ਸਤਾਰਾਂ ਹੀ ਜਿੱਤਿਆ, ਸਾਰੀਆਂ ਜਿੱਤਿਆ ਮੌਲਾ ਹੋ ਕੇ।
ਉਹ ਮੌਲਾ ਹੋ ਗਿਆ ਜਦੋਂ ਕਬੂਤਰ ਵੀਰਾ ਸੰਧੂ ਵਾਲਾ ਬਾਈ ਆਪਣਾ ਉਹ ਮੈਨੂੰ ਕਹਿੰਦਾ ਉਹਨਾਂ ਹੋ ਗਿਆ।
ਹਾਂਜੀ ਉਹ
ਮੈਂ ਕਿਹਾ ਵੀ ਰਹਿ ਤੂੰ ਕੀ ਕਰਨਾ? ਕਹਿੰਦਾ ਮੈਨੂੰ ਸੋਹਣਾ ਲੱਗਦਾ ਲੈ ਜਾ। ਮੈਂ ਕਿਹਾ ਲੈ ਜਾ।
ਠੀਕ। ਤੇ ਬਾਈ ਕਿਹੜੇ ਸੰਨ 'ਚ ਛੱਡਿਆ ਸੀ ਸਤਾਰਾਂ?
ਇਹ ਤਾਂ ਅਸੀਂ ਆ ਕੇ ਆ ਛੱਡਣ ਲੱਗੇ ਸੀਗੇ, ਸਮਝ ਲਓ ਦੋ ਹਜ਼ਾਰ ਤੋਂ ਬਾਅਦ ਛੱਡਣ ਲੱਗੇ।
ਠੀਕ ਆ।
ਹਾਂ, ਇਹ ਬਾਈ ਡੀ ਸੀ ਕੇ ਘਰੋਂ ਆਏ ਸੀ ਕਬੂਤਰ, ਉਹ ਲਾਲ ਸਿਰਾ ਸੀ।
ਕਿੰਨੇ ਪ- ਕਿੰਨੇ ਸਾਲ ਛੱਡਤਾ ਫਿਰ? ਠੀਕ ਹੈ, ਬੇਗੇ ਲਹਿਰੇ ਆਈਡੀ ਸੀ।
ਹਾਂ, ਉਹ ਇੱਥੇ ਘੰਟਾ ਦੋ ਘੰਟੇ ਉੱਡਦਾ ਸੀ ਪਿੰਡ।
ਪਿੰਡ ਥੋੜ੍ਹਾ ਉੱਡਦਾ ਸੀ।
ਹਾਂ, ਜਿੱਥੇ ਛੱਡ ਗਏ ਤੇ ਬਸ ਉਹ ਦਿਨ ਛਪਾਉਂਦਾ ਸੀ। ਅਸੀਂ ਪਹਿਲਾਂ ਉਹਨੂੰ ਵੀਹ ਭਾਦੋਂ ਨੂੰ ਤਾਂ ਦੋ ਸਰ ਤੇ ਛੱਡ ਕੇ ਲਿਆਏ, ਜਿੱਤ ਕੇ ਆਇਆ ਉਹ ਸੰਧੂ ਖੁਰਦ ਤੋਂ।
ਅੱਛਾ ਜੀ।
ਤੇ ਪੱਚੀ ਭਾਦੋਂ ਦੀ ਬਾਜੀ ਸੀਗੀ ਫੂਲੇ ਵਾਲੇ। ਘਰੇ ਆ ਕੇ ਉਹ ਸਾਡੇ ਖੁੱਡੇ ਚੋਂ ਨਿਕਲ ਗਿਆ, ਘੰਟਾ ਡੂਢ ਘੰਟਾ ਉੱਡ ਕੇ। ਦੂਜੇ ਕਬੂਤਰ ਸਾਡੇ ਜ਼ਿਆਦੇ ਉੱਡਦੇ, ਆਖੇ ਦੂਸਰ ਤੇ ਫੜੇ ਨਹੀਂ ਜਾਣੇ।
ਹਾਂ
ਇਹਨੂੰ ਮੈਂ ਆਖਿਆ ਕਾਲੀ ਨੂੰ ਆਖਿਆ, ਮੈਂ ਕਿਹਾ ਚੱਲ ਇਹੀ ਕਬੂਤਰ ਛੱਡ ਦੇ। ਇਹ ਕਹਿੰਦਾ ਇਹ ਹੁਣ ਕੀ ਕਰੂਗਾ, ਪਰਸੋਂ ਚੌਥੇ ਦਾ ਦੂਸਰ ਜਿੱਤ ਗਿਆ।
ਹਾਂ ਜੀ।
ਫੇਰ ਛੱਡਿਆ, ਉੱਥੇ ਪੈਰ ਲਮਕਾਈ ਫਿਰੇ, ਲੋਕ ਕਹਿੰਦੇ ਬਹਿ ਜੂ, ਆਖਿਆ ਬਹਿੰਦਾ ਨਹੀਂ। ਤੇ ਬਾਜੀ ਸਾਰੀ ਜਿੱਤ ਕੇ ਤੇ ਪਿੱਛੋਂ ਢਾਂਗੀ ਤੇ ਬੈਠਾ। ਉਹਨੇ ਹਾਰ ਦਾ ਮੂੰਹ ਨਹੀਂ ਦੇਖਿਆ ਕਬੂਤਰ ਨੇ।
ਉਹਦਾ ਜਾਣੀ ਕਿ ਹਾਂ ਸਟੈਮਿਨਾ ਹੀ ਬਣ ਗਿਆ ਸੀ ਇੰਨਾ ਉੱਡਣ ਦਾ ਉਹਦਾ, ਜਾਣੀ ਕਿ ਦੂਜੇ
ਹਾਂ, ਉਹਦਾ ਬਸ ਉਹਦੇ ਬਸ ਟਾਕੀ ਹੁੰਦੀ ਸੀ ਵੀ ਜਦੋਂ ਉਹਨੂੰ ਤਾਰੇ ਦਿਸਣ ਲੱਗ ਗਏ ਉਦੋਂ ਬਹਿੰਦਾ ਸੀ।
ਕਹਿਰਾ ਵੀ ਜਿੱਤਿਆ ਉਹ ਕਬੂਤਰ?
ਕਹਿਰਾਂ ਨੂੰ ਜਿੱਤਿਆ, ਅੱਠ ਦੂਸਰਾ ਜਿੱਤਿਆ ਸੀ।
ਅੱਠ ਦੂਸਰਾ ਜਿੱਤ ਗਿਆ।
ਹਾਂ, ਨੌ ਕਹਿਰਾਂ ਜਿੱਤਿਆ,
ਠੀਕ ਆ। ਸਤਾਰਾਂ ਬਾਜ਼ੀਆਂ ਉੱਡ ਗਿਆ ਕਬੂਤਰ।
ਸਤਾਰਾਂ ਬਾਜ਼ੀਆਂ ਉੱਡਿਆ ਕਬੂਤਰ। ਅਸੀਂ ਆਮ ਕਬੂਤਰ ਜਾਣੀ ਪੰਜ ਸਾਲ ਤਾਂ ਬਹੁਤ ਉਡਾਏ ਆ।
ਠੀਕ ਹੈ ਜੀ।
ਐਂ ਨਹੀਂ ਵੀ ਆ ਇੱਕ ਸਾਲ ਛੱਡ ਲਏ ਤੇ ਬਸ ਫੇਰ ਕਹਿੰਦਾ ਨਹੀਂ ਨਹੀਂ ਇਹ ਤਾਂ ਗਾਹਾਂ ਕਰੋ ਤੇ ਹੋਰ ਰੱਖ ਲਓ।
ਵੀ ਬੱਚੇ ਲਾ ਲਿਆ ਉਹ ਕਬੂਤਰ।
ਨਾ ਨਾ, ਉਹ ਬੱਚਿਆਂ ਬੁੱਚਿਆਂ ਤੇ ਵਿੱਚ ਹੀ ਫਿਰਦੇ ਰਹਿੰਦੇ ਸਾਡੇ ਬੱਚੇ।
ਹਾਂ।
ਸਾਡੇ ਤਾਂ ਹੁਣ ਤਾਂ ਲੋਕਾਂ ਨੇ ਸਕੀਮ ਬਣਾ ਲਈ ਆਹ ਜੋ ਕਬੂਤਰ ਇਹਦੇ ਨਾਲ ਮਿਲਾ ਦਿਓ, ਆਹ ਇਹਦੇ ਨਾਲ ਮਿਲਾ ਦਿਓ, ਇਹ ਵੀ ਨਹੀਂ ਸਾਡਾ।
ਠੀਕ ਹੈ ਜੀ।
ਅਸੀਂ ਤਾਂ ਦੇਖ ਲਿਆ ਖੁੱਡੇ ਦੇ ਵਿੱਚ ਜੇ ਇੱਕ 'ਚ ਛੱਡਣੇ ਆ ਤਾਂ ਦਸ ਕਬੂਤਰੀਆਂ ਛੱਡਦੀਆਂ, ਦਸ ਕਬੂਤਰ ਜਿਹੜੇ ਨਾਲ ਜਿਹੜੀ ਮਰਜ਼ੀ ਮਿਲ ਜੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਵੀ ਐ ਮੈਥ ਕੇ ਨਹੀਂ ਲਾਇਆ ਵੀ ਆਹ ਇਹਦੇ ਨਾਲ ਲਾਉਣਾ ਹੀ ਲਾਉਣਾ।
ਨਾ ਨਾ, ਮਿੱਥ ਕੇ ਮੁੱਥ ਕੇ ਕੋਈ ਨਹੀਂ ਅਸੀਂ ਕਿਤੇ ਲਾਏ। ਬਸ ਉਹ ਜਦੋਂ ਉੱਡ ਪਏ, ਇਹਨਾਂ ਨੇ ਉੱਡਣਾ ਪਿੰਡ ਪੰਜ ਚਾਰ ਘੰਟੇ ਆ, ਬਾਹਲਾ ਨਹੀਂ ਉੱਡਦੇ। ਹਰੇਕ ਕਬੂਤਰ ਸਾਡੇ ਕਬੂਤਰਾਂ ਨੂੰ ਲਿਜਾ ਕੇ ਬੰਦਾ ਉਡਾ ਨਹੀਂ ਸਕਦਾ।
ਠੀਕ ਹੈ ਜੀ।
ਬਸ ਅਗਲਾ ਕਹਿੰਦਾ ਵੀ ਯਾਰ ਇਹਦਾ ਥੋੜ੍ਹਾ ਜਿਹਾ ਉੱਡਦਿਆ ਸੀ। ਅੱਜ ਕੱਲ੍ਹ ਲੋਕ ਕਹਿੰਦੇ ਦਿਨ ਹੀ ਛਪਾਵੇ।
ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਜਿਹੜਾ ਕਬੂਤਰ ਦਿਨ ਛਪਾ ਕੇ ਉਹ ਰੋਜ਼ ਬਾਈ ਬਾਈ ਜੀ ਨਾਲ ਮੱਚ ਕੇ ਆਉਂਦਾ, ਉਹ ਕਿੱਥੋਂ ਜ਼ੋਰ ਲਾਊਗਾ?
ਹਾਂ, ਸੇ ਤੋਂ ਤਜਰਬਾ ਤੁਹਾਡਾ ਜੀ ਬਹੁਤ ਟਾਈਮ ਦਾ ਫਿਰ।
ਹਾਂ, ਉਹ ਤਾਂ ਹੌਲੀ ਹੌਲੀ ਪ੍ਰੈਕਟਿਸ, ਆਪਾਂ ਕਬੱਡੀ ਵਾਲੇ ਪ੍ਰੈਕਟਿਸ ਹੀ ਕਰਦੇ ਆ।
ਹਾਂ ਜੀ।
ਗਰਾਊਂਡ 'ਚ ਜਾ ਕੇ ਹੋਰੋਂ ਕਬੱਡੀ ਖੇਡਦਾ ਅਗਲਾ, ਪਿੰਡ ਹੋਰੋਂ ਖੇਡਦਾ।
ਪਿੰਡ ਹੋਰੋਂ ਖੇਡਦਾ, ਹਾਂਜੀ, ਉਹੀ ਚੀਜ਼ ਹੈ ਜੀ।
ਕਬੂਤਰ ਨੇ ਬਾਹਰ ਜਾ ਕੇ ਜਦੋਂ ਜਾਨ ਹੋਈ ਤਾਂ ਉਹਨੇ ਉੱਡਣਾ।
ਹਾਂ।
ਸਾਡਾ ਇਹ ਵੀ ਅਸੂਲ ਆ, ਜਿਹੜੇ ਅਸੀਂ ਕਬੂਤਰ ਖੁੱਡੇ ਛੱਡਤੇ, ਸਾਰੇ ਕਬੂਤਰਾਂ ਨੂੰ ਬਾਜ਼ੀਆਂ ਛੱਡਣਾ, ਸਾਰਿਆਂ ਨੂੰ ਰੱਜਵੇਂ ਬਦਾਮ ਪਾਉਣੇ।
ਠੀਕ ਆ ਬਾਈ।
ਜੇ ਉਹਨਾਂ ਦੇ ਵਿੱਚ ਹੀ ਨਾ ਕੁਛ ਹੋਇਆ, ਆਪਣੇ ਵਰਗਾ ਕਹਿੰਦਾ ਮਾਰੀ ਦੋ ਕੁ ਥਾਪੇ, ਜੇ ਇੱਕ ਚੱਕਰ ਹੋਰ ਮਾਰੋ, ਚੱਕਰ ਕਾਹਦੇ ਨਾਲ ਮਾਰਿਆ ਜਦੋਂ ਇਹ ਵਿੱਚ ਹੀ ਪਰਵਾਹ।
ਹਾਂ, ਜਾਣ ਤੇ ਹੀ ਉੱਡੂ ਜੀ ਕਬੂਤਰ।
ਹਾਂ, ਖੁਰਾਕ ਜ਼ਰੂਰੀ ਆ ਵੱਧ ਤੋਂ ਵੱਧ ਕਬੂਤਰ,
ਹਾਂ, ਇਹ ਤਾਂ ਗੱਲ ਹੈਗੀ ਆ ਤੁਹਾਡੀ।
ਖੁਰਾਕ ਨਾਲ ਹੀ ਕਬੂਤਰ ਉੱਡਦੇ ਹੁੰਦੇ ਆ। ਚਲੋ ਖੇਡ ਵੀ ਆਪਾਂ ਕਹਿੰਦੇ ਹਾਂ ਫਲਾਨੇ ਵਾਲੀ ਖੇਡ ਆ, ਢਿੰਗੜੇ ਵਾਲੀ ਖੇਡ ਆ, ਖੇਡ ਵੀ ਉਹੀ ਮੰਨੀ ਜਾਂਦੀ ਜਦੋਂ ਭੁੱਖ ਤੇ ਰਲ ਗਈ ਕਬੂਤਰ ਦੀ, ਉਹਨੇ ਉਦੋਂ ਹੀ ਬਾਜੀ ਜਿੱਤਣੀ ਹੈ।
ਹਾਂਜੀ।
ਨਸਲ ਵੀ ਇਕੱਲੀ ਕੀ ਕਰੂ ਜਦੋਂ ਤੈਨੂੰ ਭੁੱਖ ਤੇ ਹੀ ਨਾ ਰਲਾਉਣੀ ਆਈ ਉਹਦੇ।
ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਭੁੱਖ ਤੇ ਨੇ ਕਬੂਤਰ ਨੇ ਜਦੋਂ ਰਲ ਗਈ ਉਹਨੇ ਦਿਨ ਛਪਾ ਦੇਣਾ, ਦਿਨ ਛਪਾਉਣਾ। ਸਾਡੇ ਕਬੂਤਰ ਰਾਤ ਨੂੰ ਬਾਹਰ ਵੀ ਰਹਿ ਜਾਂਦੇ ਸੀ, ਦੂਜੇ ਦਿਨ ਫੜ ਲਿਆਉਂਦੇ ਸੀ।
ਇਹ ਤਾਂ ਹੈਗਾ ਜੀ।
ਹਾਂਜੀ।
ਅਤੇ ਬਾਈ ਪਿੰਡ 'ਚ ਫਿਰ ਕਬੂਤਰਾਂ ਦਾ ਲੈਣ ਦੇਣ ਹੋਰ ਬੰਦਿਆਂ ਨਾਲ ਜਿਵੇਂ?
ਨਹੀਂ, ਪਿੰਡ 'ਚ ਆਪਾਂ ਆ ਜਾਂਦਾ ਜੇ ਕੋਈ ਲੈਣ ਜਾਂ ਕੋਈ ਪਾਸੇ ਦਾ ਆ ਜਾਂਦਾ ਗਾ, ਉਹਨੂੰ ਅਗਲੇ ਨੂੰ ਕਹਿੰਦਾ ਲੈ ਜਾ, ਇਹਨਾਂ ਨੇ ਉੱਡਣਾ ਨਹੀਂ, ਆਪੇ ਫੜ ਲਾ, ਅਗਲੇ ਨੂੰ ਕਹਿ ਦੇਈਦਾ, ਮੁੜ ਕੇ ਸਾਨੂੰ ਗਾਲਾਂ ਨਾ ਦੇਈਂ।
ਹਾਂ, ਨੇੜੇ ਤੇੜੇ ਬੰਦੇ, ਹਾਂ ਸਾਥੀ,
ਅਸੀਂ ਕਿਸੇ ਨੂੰ ਆਪ ਕਬੂਤਰ ਫੜ ਕੇ ਨਹੀਂ ਦਿੱਤੇ ਵੀ ਆਹ ਤੁਹਾਡੇ 'ਚ ਇੱਕੋ ਹੀ ਨਸਲ ਦੇ ਕਬੂਤਰ ਆ, ਤੂੰ ਲੈ ਜਾ ਜਿਹੜੇ ਜਾਣੇ ਦੋ ਚਾਰ।
ਜਿਵੇਂ ਗਰੁੱਪ 'ਚ ਤੁਹਾਡੇ ਬੰਦੇ ਕਿਹੜੇ ਕਿਹੜੇ, ਜਿਵੇਂ ਮੰਨ ਲਓ ਵੀ ਤੁਰੇ ਆਉਂਦੇ ਆ ਨਾਲ ਪਹਿਲਾਂ ਤੋਂ?
ਸਾਡੇ ਪਹਿਲਾਂ ਤੋਂ ਤਾਂ ਚੱਲ ਪਿੰਡ ਲੈਵਲ 'ਤੇ ਤਾਂ ਅਸੀਂ ਇੱਕ ਆਲੀ ਸੀ ਨਾਲ, ਅਸੀਂ ਦੁਲਾਣੇ ਕਬੂਤਰ ਵੱਧ ਲਾਏ।
ਠੀਕ ਹੈ ਜੀ।
ਪਾਸਿਓਂ ਹੁਣ ਤਾਂ ਬੰਦੇ ਬਹੁਤ ਜੁੜੇ ਵੇ ਆਪਣੇ ਨਾਲ। ਜਿਵੇਂ ਹੁਣ ਮੰਨ ਕੇ ਚੱਲ ਇੱਥੋਂ ਆ ਗਗਨਾ ਮੁੰਡਾ ਨੱਥੋਕਿਆਂ ਤੋਂ, ਇੱਥੋਂ ਹੈਗਾ ਸ਼ਾਹਕੋਟ ਤੋਂ ਮੁੰਡਾ ਜੋਤੀ ਆ।
ਠੀਕ ਹੈ ਜੀ। ਹਾਂਜੀ। ਠੀਕ ਆ ਜੀ।
ਪਹਿਲਾਂ ਇਹ ਆਹ ਮੇਰੇ ਨਾਲ ਹੀ ਰਹੇ ਹੈਗੇ ਜੱਸੀ ਵਰਗੇ, ਬਬਲੂ ਵਰਗੇ, ਨੋਨੇ ਵਰਗੇ। ਇਹ ਹੁਣ ਬਾਹਰ ਬੂਰ ਉੱਠ ਗਏ।
ਹਾਂ ਜੀ।
ਤੇ ਬਾਕੀ ਮੇਰੇ ਨਾਲ ਆਪਣਾ ਚਰਨਾ ਬੁਰਜ ਵਾਲਾ ਲక్ష్ਮਣ ਬਾਈ, ਇਹ ਵੀ ਆਪਣੇ ਨਾਲ, ਜੱਗਾ ਮਹਿਲ ਵਾਲਾ, ਇਹ ਜਿਹੜੇ ਦੇ ਮੁੰਡੇ ਜਿਹੜੇ ਆਪਣੇ ਨਾਲ ਸਾਰੇ ਜੁੜੇ ਹੋਏ ਆ।
ਠੀਕ ਹੈ ਜੀ। ਅੱਛਾ ਜੀ।
ਇਹ ਆਪਣਾ ਕਬੂਤਰ ਵੀ ਇਹਨਾਂ ਕੋਲੇ ਆਪਣੇ ਹੈਗੇ ਆ ਤੇ ਆਪਾਂ ਇਹਨਾਂ ਨਾਲ ਲਿੰਕ ਆ ਗਿਆ, ਗਰੁੱਪ ਜਾਣੀ ਦੀ ਸਾਡਾ ਇੱਕ ਹੀ ਹੈ।
ਠੀਕ ਆ। ਹਾਂਜੀ ਬਾਈ, ਤੋਂ ਜਾਣੀ ਕਿ ਬਈ ਕਾਫੀ ਪੰਜ ਚਾਰ ਸਾਲ ਤੋਂ ਇਹ ਚੱਲੇ ਆਉਂਦੇ ਆ ਲਗਾਤਾਰ।
ਹਾਂ, ਇਹਨੇ ਦੋ ਹਜ਼ਾਰ ਪੰਜ ਤੋਂ ਸਾਡੇ ਨਾਲ ਜੁੜੇ ਆ।
ਠੀਕ ਹੈ, ਫਿਰ ਤਾਂ ਬਹੁਤ ਟਾਈਮ ਹੋ ਗਿਆ ਜੀ।
ਹਾਂ,
ਠੀਕ ਆ ਬਾਈ। ਬਾਈ ਆਪਣਾ ਕੀ ਨਾਮ ਬਾਈ ਇੱਥੇ ਵੀ?
ਮੇਰਾ ਨਾਂ ਭੋਲਾ।
ਆਹੀ ਪਿੰਡ ਆ?
ਆਹੀ।
ਤੁਸੀਂ ਵੀ ਬਾਈ ਇੱਥੇ ਬਾਈ ਕੋਲੇ ਹੀ ਫਿਰ ਘਰੇ ਵੀ ਰੱਖੇ ਹੋਏ ਆ ਕਬੂਤਰ ਬਾਈ?
ਹਾਂ, ਬਾਈ ਕੋਲੇ ਆ ਜਾਈਦਾ, ਘਰੇ ਹੈਗੇ ਆ।
ਤੇ ਬਾਈ ਸੁੱਖਾ ਪੱਤੋ ਬਾਈ ਤੇਰੇ ਫਿਰ ਤੇਰਾ ਵੀ ਹੈਗਾ ਇਹਨਾਂ ਨਾਲ ਹਨਾ?
ਆ ਆਪਣੀ ਵੀ ਵਧੀਆ ਬਣਦੀ ਆ ਬਾਬੇ ਨਾਲ।
ਠੀਕ ਆ ਜੀ।
ਵੱਡਾ ਆਪਾਂ ਤੋਂ ਸਤਿਕਾਰ ਕਰੀਦਾ ਇਹਦਾ ਤੇ ਜਿੱਥੇ ਵਿਚਾਰਾ ਮਿਲਦਾ ਆਪਾਂ ਨੂੰ ਉੱਡ ਕੇ ਮਿਲਦਾ।
ਹਾਂ ਬਾਈ, ਇਹ ਤਾਂ ਗੱਲ ਹੈਗੀ ਹੈ ਜੀ।
ਹਾਂਜੀ, ਬਾਕੀ ਸਿਆਣਾ ਬੰਦਾ, ਇੱਜ਼ਤ ਕਰੀਦੀ ਆ।
ਹਾਂਜੀ ਹਾਂਜੀ।
ਇਹੀ ਕੁਛ ਹੈ ਇੱਥੇ, ਹੋਰ ਕੀ ਆ ਇੱਥੇ?
ਇਹੀ ਆਪਾਂ ਨੂੰ ਵੀ ਵੱਡਿਆਂ ਦਾ ਸਤਿਕਾਰ ਕਰੋ।
ਸਾਰਿਆਂ ਨਾਲ ਹੀ ਆ,
ਹਾਂ
ਇੱਥੇ ਹੈ ਕੁਛ ਨਹੀਂ ਗਾ।
ਸਾਰਿਆਂ ਨਾਲ ਰੱਖੋ ਮਨ।
ਸਹੀ ਗੱਲ ਹੈ ਜੀ। ਤੁਸੀਂ ਵੀ ਜੁੜੇ ਹੋਏ ਆ ਫਿਰ ਬਾਈ ਨਾਲ ਹੈਂ।
ਹਾਂਜੀ ਹਾਂਜੀ।
ਬਾਈ ਆਪਣਾ ਕੀ ਨਾਂ?
ਕਿੰਦਾ।
ਠੀਕ ਹੈ। ਘਰੇ ਕਬੂਤਰ ਰੱਖੇ ਹੋਏ ਬਾਈ?
ਹਾਂਜੀ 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 ਹਾਂਜੀ।
ਇਹ ਬਾਈ ਨਾਲ ਵੀ ਫਿਰ ਹੈ ਆ ਜਾਂਦੇ ਹੋ ਤੁਸੀਂ ਜਿਵੇਂ ਬਾਜ਼ੀਆਂ ਤੇ। ਤੁਸੀਂ ਬਾਈ ਕੀ ਨਾਂ?
ਕੱਲ੍ਹ ਹੀ ਆ ਮੈਂ ਇਹੀ।
ਆਹੀ ਪਿੰਡ ਆ ਬਾਈ ਤੇਰਾ?
ਹਾਂ, ਅਸੀਂ ਤਾਂ ਇਕੱਠੇ ਹੀ ਰਹਿੰਦੇ ਸਾਰੇ।
ਇੱਥੇ ਹੀ ਉਡਾਉਂਦੇ ਆ ਤੁਸੀਂ ਇੱਕ ਥਾਂ 'ਤੇ ਕਬੂਤਰ?
ਨਹੀਂ, ਮੇਰੇ ਘਰੇ ਵੀ ਰੱਖਿਆ, ਊਂ ਉਡਾਉਣਾ ਮੈਂ ਇੱਥੇ ਮੈਂ ਕਬੂਤਰ ਇਹਦੇ।
ਠੀਕ ਆ ਜੀ। ਬਾਈ ਆਪਣਾ ਕੀ ਨਾਂ?
ਕਾਲਾ।
ਠੀਕ, ਕਿਹੜਾ ਪਿੰਡ ਆ?
ਆਹੀ।
ਖਾਈ ਆ।
ਹਾਂਜੀ।
ਘਰੇ ਵੀ ਰੱਖੇ ਹੋਏ ਬਾਈ?
ਘਰੇ ਵੀ ਆ।
ਬਾਜ਼ੀਆਂ ਘਰੋਂ ਵੀ ਛੱਡਦੇ ਹੋ ਤੁਸੀਂ?
ਹਾਂ, ਹੁਣੇ ਛੱਡਣ ਲੱਗੇ।
ਇਹ ਬਾਈ ਕਰਮ ਨਾਲ ਹੀ
ਇਹ ਆਪਣਾ
ਬਸ
ਛੱਡਦੇ ਹੋਵੋਗੇ।
ਭਾਣਜਾ ਹੀ ਸਾਡਾ ਇਹ।
ਇਕੱਠੇ ਹੀ ਆ, ਉਹਦੇ ਨਾਲ ਹੀ ਆ ਘਰ ਆ, ਕੋਲੇ ਕੋਲੇ ਹੀ ਆ ਸਾਰੇ, ਬਸ ਇਕੱਠੇ ਹੀ ਆ।
ਠੀਕ ਆ, ਫਿਰ ਤਾਂ ਇਕੱਠੇ ਹੀ ਉਡਾਉਂਦੇ ਹੋਵੋਗੇ ਤੁਸੀਂ ਕਬੂਤਰ।
ਇਕੱਠੇ ਹੀ ਉਡਾਉਣੇ ਸਾਰੇ ਕਬੂਤਰ ਅਸੀਂ ਪੂਰਾ।
ਬਾਪੂ ਜੀ ਆਪਣੇ ਰੱਖੇ ਹੋਏ ਆ ਕਬੂਤਰ?
ਨਹੀਂ, ਇਹ ਸਾਡਾ ਚਾਚਾ
ਅੱਛਾ ਜੀ, ਕੀ ਨਾਂ ਤੁਹਾਡਾ?
ਪੂਰਨ ਸਿੰਘ।
ਆਹੀ ਪਿੰਡ ਆ ਖਾਈ?
ਹਾਂ ਹਾਂ,
ਠੀਕ ਆ। ਬਾਈ ਕੀ ਨਾਂ ਆਪਣਾ?
ਅਜਮੇਰ ਤੋਂ।
ਠੀਕ ਹੈ। ਕਬੂਤਰ ਰੱਖੇ ਹੋਏ ਹੁਣ?
ਨਹੀਂ ਬਈ, ਪਹਿਲਾਂ ਹੁੰਦੇ ਸੀ, ਹੁਣ ਤਾਂ ਇੱਥੇ ਉਡਾ ਲਈਦੇ ਜੀ।
ਇਹ ਆਪਣੇ
ਠੀਕ ਆ, ਬਾਈ ਕੋਲੇ ਕਰਮ ਕੋਲੇ ਸ਼ੌਂਕ ਪੂਰਾ ਕਰ ਲਈਦਾ।
ਹਾਂ, ਇੱਥੇ ਘਰ ਨਾਲ ਹੀ ਆ ਉਹਦੇ, ਕੋਲੇ ਕੋਲੇ ਹੀ ਆ,
ਇਹ ਨੰਬਰਦਾਰ ਆ ਮੁੰਡਾ ਜਣੇ ਦੀ।
ਠੀਕ ਆ।
ਕੋਲੇ ਹੀ ਰਹਿੰਦੇ ਸਾਰੇ।
ਬਾਈ ਆਪਣਾ?
ਬਲਦੇਵ।
ਠੀਕ, ਆਹੀ ਪਿੰਡ ਆ ਬਾਈ?
ਆਹੀ ਹੈ।
ਕਬੂਤਰ ਰੱਖੇ ਹੋਏ ਘਰੇ ਕਿ ਨਹੀਂ? ਇਹਦੇ ਬਾਈ ਨਾਲ ਬਾਜ਼ੀਆਂ ਛੱਡਦੇ ਹੋ ਫਿਰ ਇਕੱਠੇ ਹੀ?
ਇਕੱਠੇ ਇਹਦੇ
ਤੇ ਇਕੱਠੇ ਆ ਵੀ ਸਾਰੇ ਨਾਲ ਨਾਲ ਹੀ ਆ, ਚਾਰ ਸਫੇਰੇ ਘਰ ਇੱਕ ਪਾਸੇ ਨਾਲ ਨਾਲ ਸਾਰੇ ਇਕੱਠੇ।
ਇਕੱਠੇ ਕਬੂਤਰ ਆ।
ਠੀਕ ਆ, ਜਾਣੀ ਕਿ ਤੁਹਾਡੀਆਂ ਐਂਟਰੀਆਂ ਵੀ ਇੱਕ ਗਰੁੱਪ 'ਚ ਹੀ ਹੁੰਦੀਆਂ ਹੋਣਗੀਆਂ। ਹਾਂ
ਹਾਂ, ਬਸ ਇਹੀ ਜ਼ਿਆਦਾ ਕਰਮ ਹੀ ਕਰਾਉਂਦਾ ਹੁੰਦਾ। ਜਿਵੇਂ ਸਾਡੇ ਕੋਲੇ ਕਬੂਤਰ ਉੱਡਦੇ ਪੀ ਵੀ ਆਰ ਗਾਜੀਆਂ ਨੇ ਕਬੂਤਰੀ ਸੀਗੀ ਤੇ ਇਕੱਲੀ ਕੋਈ ਰਹਿ ਗਈ ਸੀ,
ਹਾਂਜੀ।
ਹਾਂ, ਇਹ ਛੱਡ ਲਈਦੇ ਆ,
ਇਹਨੇ ਬਾਈ ਨੇ ਛੱਡੀ ਸੀਗੀ ਉਹ।
ਠੀਕ ਆ ਬਾਈ।
ਤੇ ਊਂ ਸੱਤਾਂ ਅੱਠਾਂ ਨੇ ਕਾਲੇ ਬਾਈ ਦਾ ਕਬੂਤਰ ਸੀਗਾ, ਹੋਰ ਜੋਗੇ ਵਰਗਿਆਂ ਦਾ ਸਾਂਝੀ ਕਰ ਲਈ ਸੱਤਾਂ ਅੱਠਾਂ 'ਚ।
ਠੀਕ ਆ ਜੀ।
ਉਹ ਇਹ ਕਿਹੜਾ ਨਹੀਂ
ਠੀਕ ਆ। ਉਹ ਕਲੱਬ ਵਾਲੀ ਬਾਜੀ ਸੀ ਬਾਈ?
ਕਲੱਬ ਵਾਲੀਆਂ ਹੀ ਛੱਡਦੇ ਆ ਹੁਣ ਤਾਂ ਅਸੀਂ।
ਉਹ ਹਾਂ।
ਠੀਕ ਆ ਜੀ।
ਹਾਂ, ਉਹ ਵੀ ਕਲੱਬ ਹਾਂ ਸਾਡੇ ਹਰੇਕ ਚੀਜ਼ ਤਕਰੀਬਨ ਹੈਗਾ।
ਕਿਹੜੇ ਕਿਹੜੇ ਕਲੱਬਾਂ 'ਚ ਬਾਈ? ਹਰ ਇੱਕ 'ਚ ਹੀ ਹੋਊ ਲਗਭਗ ਤੁਹਾਡਾ ਤਾਂ?
ਜਾਣੀ ਦੀ ਮੇਨ ਅਸੀਂ ਸੰਧੂ ਵਾਲੇ ਕਲੱਬ 'ਚ ਵੀਰੇ ਕੇ ਤੇ ਆਹ ਦਰਸ਼ਨ ਕੇ ਵਾਲੀ।
ਹਾਂਜੀ। ਫਰੈਂਡ ਜੇ ਕਲੱਬ ਭਾਗੀ ਕੇ।
ਹਾਂ, ਤੇ ਜਿਹੜੇ ਹੋਰ ਕੋਈ ਬਾਜ਼ੀਆਂ ਹੁੰਦੀਆਂ ਵੱਡੀਆਂ ਬਾਜ਼ੀਆਂ ਉਹ ਛੱਡ ਲਈ।
ਠੀਕ ਆ ਜੀ।
ਤੇ ਬਾਈ ਇਹੋ ਜਿਹਾ ਕੋਈ ਹੋਇਆ ਚਾਂਸ ਵੀ ਜਿੱਥੇ ਉਮੀਦ ਹੀ ਨਾ ਹੋਵੇ ਤੇ ਉੱਥੇ ਆਸ ਤੋਂ ਵੱਧ ਕਬੂਤਰ ਉੱਡ ਕੇ ਵਿੱਥ ਪਾ ਗਿਆ ਹੋਵੇ ਜ਼ਿਆਦੇ?
ਬਸ ਇਹ ਤਾਂ ਐਂ ਆ ਬਾਈ, ਕਈ ਥਾਈਂ ਐਂ ਵੱਧ ਵੀ ਉੱਡੇ ਆ ਤੇ ਕਈ ਥਾਈਂ ਤਕੜੇ ਕਬੂਤਰ ਹਰ ਗਏ।
ਠੀਕ ਹੈ ਜੀ। ਜਿਹਤੇ ਫੁੱਲ ਆਸ ਸੀ ਉਹ ਹਾਰ ਗਏ ਜੀ।
ਹਾਂ, ਕਈ ਵਾਰੀ ਤਾਂ ਹੁਣ ਜਦੋਂ ਲੈ ਕੇ ਜਾਂਦੇ ਆ ਵੀ ਇਹ ਜਿੱਤੂ ਜਿੱਤੂ,
ਉਹ ਮੱਝੂ ਕੀ ਸੀ ਬਾਈ
ਹਾਂ,
ਉਹ ਨਾਲ ਦੇ ਪਿੰਡ ਉੱਠ ਜਾਂਦੇ ਆ।
ਦੁਸਰ ਤੇ ਉਹ
ਤੇ
ਕਬੂਤਰ ਸਾਡਾ ਮਾੜਾ ਸੀਗਾ ਉਹ ਬਹੁਤ,
ਤੇ
ਠੀਕ ਆ ਬਾਈ।
ਤੇ ਉੱਡਿਆ ਵੱਧ ਉਹ ਨੇਬੇ ਵਰਗਿਆਂ ਨਾਲ ਸਾਂਝੀ ਕਰੀ ਸੀਗੀ ਮੱਝੂ ਕੀ ਦੁਸਰ ਤੇ।
ਸੰਧੂ ਸੀ ਬਾਈ? ਅੱਛਾ, ਮੱਝੂ ਕੇ ਦੂਸਰ ਦੀ ਬਾਜੀ ਸੀ।
ਹਾਂ, ਇਹਦਾ ਕਰਮ ਬਾਈ ਦਾ ਕਬੂਤਰ।
ਦੂਸਰ ਦੇ
ਹਾਂ, ਦੁਸਰ ਦੀ, ਹਾਂ, ਭਾਗੀ ਕੀ,
ਠੀਕ।
ਕਈ ਵਾਰੀ ਕਬੂਤਰ ਛੱਡਣ 'ਚ ਗਲਤ ਹੋ ਜਾਂਦਾ ਗਾ, ਉਹ ਫਿਰ ਆਪਾਂ ਨੂੰ ਐਂ ਲੱਗੂ ਜੇ ਮਾੜਾ, ਤੇ
ਭਾਗੀ ਕੀ ਸੀਗੀ ਉਹ।
ਹਾਂ,
ਫਿਰ ਉਹ ਹੌਲੀ ਹੌਲੀ ਟਾਈਟ ਹੋ ਜਾਂਦਾ, ਉੱਡ ਜਾਂਦਾ। ਦੂਸਰ ਦੇ ਕਬੂਤਰਾਂ ਦਾ ਐਂ ਹੋ ਜਾਂਦਾ।
ਇਹ ਤਾਂ ਗੱਲ ਹੈਗੀ ਹੈ ਜੀ।
ਉੱਡਿਆ ਉੱਡਿਆ ਬਹੁਤ ਕਬੂਤਰ ਉਹ।
ਕਈ ਵਾਰੀ ਐਂ ਵੀ ਹੋਇਆ ਚਾਂਸ, ਐਂ ਵੀ ਹੋ ਜਾਂਦੇ ਆ, ਟਾਈਮ ਲੱਗ ਗਿਆ ਕਬੂਤਰ ਤੇ, ਤਕਰੀਬਨ ਸਾਡੇ ਕਬੂਤਰ ਜਾਂਦੇ ਨਹੀਂ ਪਿੰਡ ਛੱਡ ਕੇ।
ਠੀਕ ਆ ਬਾਈ।
ਵੀਰੇ ਦੇ ਪਿੰਡ ਸੰਧੂਏ, ਇਹ ਕਾਲੀ ਤੇ ਮੁੰਡਾ ਛੋਟਾ ਸਾਡਾ ਜਵਾਕ ਹੋਰ ਗਿਆ ਵਾ ਸੀ, ਉੱਥੇ ਸਤਾਹਠ ਕਬੂਤਰ ਛੁੱਟੇ ਸੀ।
ਅੱਛਾ ਜੀ। ਐਂਟਰੀ ਵਾਲੀ ਸੀ ਬਾਈ ਬਾਜੀ ਉਹ?
ਨਹੀਂ, ਉਦੋਂ ਐਂਟਰੀ ਨਹੀਂ ਸੀਗੀ, ਉਹੀ ਸੀ ਬਾਜ਼ੀਆਂ।
ਖੁੱਲ੍ਹੀਆਂ ਆਈਆਂ ਬਾਜ਼ੀਆਂ ਜ਼ਿਆਦਾ ਸੀ।
ਖੁੱਲ੍ਹੀ ਸੀਗੀ।
ਹਾਂ,
ਤੇ ਉਹ ਕਬੂਤਰ ਸਾਡਾ ਕਿਤੇ ਜਾਂਦਾ ਫਿਰਦਾ ਨਹੀਂ ਦਿਸਿਆ, ਰੱਬ ਜਾਣੇ ਕਿਤੇ। ਵੀਰਾ ਕਹਿੰਦਾ ਮੈਨੂੰ ਫੋਨ ਲਾ ਕੇ ਕਹਿੰਦਾ ਕੋਈ ਕਬੂਤਰ ਤੇਰਾ ਹੈ ਨਹੀਂ। ਮੈਂ ਕਿਹਾ ਕੋਈ ਨਾ ਕੱਟਦੀ ਵੀਰਾ ਕਹਿੰਦਾ ਟਾਈਮ ਤੋਂ ਪਹਿਲਾਂ ਨਹੀਂ ਮੈਂ ਕੱਟਦਾ।
ਹਾਂ ਵੀ ਟਾਈਮ ਲਾ ਕੇ। ਹਾਂ ਹਾਂ ਜੀ।
ਤੇ ਚਲੋ ਇਹ ਫਿਰ ਉੱਥੇ ਬੈਠੇ ਰਹੇ, ਮੈਨੂੰ ਕਹਿੰਦੇ ਤੂੰ ਖੁਸ਼ੀ ਆਈ।
ਅੱਛਾ ਜੀ।
ਮੈਂ ਕਿਹਾ ਚੱਲ ਮੈਂ ਨਹੀਂ ਆਉਂਦਾ।
ਹਾਂ,
ਮੁੜ ਕੇ ਇੱਕ ਮਿੰਟ ਰਹਿੰਦੇ ਕਬੂਤਰ ਆ ਗਿਆ ਉੱਥੇ ਸਾਡਾ ਤਾਹਾਂ ਤੋਂ ਕਬੂਤਰ।
ਤਾਹਾਂ ਤੋਂ।
ਉਹ ਕਹਿੰਦਾ ਵੀ ਵੀਰਾ ਕਹਿੰਦਾ ਵੀ ਤੁਹਾਡਾ ਕਬੂਤਰ ਦਿਸ ਗਿਆ। ਇਹਨਾਂ ਨੂੰ ਮੈਂ ਕਿਹਾ ਵੀ ਕਬੂਤਰ ਆਪਣਾ ਦਿਸ ਗਿਆ, ਕਹਿੰਦੇ ਨਹੀਂ ਦਿਸਿਆ।
ਠੀਕ ਹੈ ਜੀ।
ਮੈਂ ਕਿਹਾ ਵੀਰੇ ਨੇ ਉਹ ਐਂਟਰ ਕਰ ਲਿਆ ਕਬੂਤਰ ਆਪਣਾ ਵਿੱਚ। ਮੁੜ ਕੇ ਤਿੰਨਾਂ ਕਬੂਤਰਾਂ ਨੇ ਟਾਈਮ ਕਰਿਆ, ਇੱਕ ਸਾਡੇ ਨੇ, ਦੋ ਨੇ ਹੋਰ।
ਠੀਕ ਹੈ ਜੀ। ਠੀਕ ਹੈ।
ਉਹ ਕਬੂਤਰ ਨੇ ਇੱਕ ਮਿੰਟ ਪਹਿਲਾਂ ਆ ਕੇ, ਜਲਦੀ ਮਿੰਟ ਮਿੰਟ ਪਹਿਲਾਂ ਆ ਕੇ ਕਬੂਤਰ ਸਾਡੇ ਪਹਿਲੀ ਗੱਲ ਜਾਂਦੇ ਨਹੀਂ, ਜੇ ਜਾ ਵੜੇ ਤਾਂ ਇੱਕ ਅੱਧਾ ਮਿੰਟ ਰਹਿੰਦੇ ਆ ਗਏ, ਫਿਰ ਤਕਰੀਬਨ ਉਹ ਜਿੱਤਦੇ ਸੀ।
ਹਾਂ ਹਾਂ ਬਾਈ। ਠੀਕ ਹੈ ਜੀ।
ਆਦਮਪੁਰੇ ਵੀ ਇੱਕ ਮਿੰਟ ਰਹਿੰਦੇ ਕਿਰਾਂ ਇੱਕ ਵਾਰੀ ਸਾਡੀ ਕਬੂਤਰੀ ਆਈ, ਉਹ ਵੀ ਬਾਜੀ ਫਿਰ ਜਿੱਤ ਕੇ ਫਿਰ ਉਹ
ਅੱਛਾ ਜੀ।
ਫੇਰ ਉੱਡ ਗਈ।
ਬੈਠੀ ਨਹੀਂ, ਪਤਾ ਨਹੀਂ ਫਿਰ ਕਿੱਥੇ ਉੱਡ ਗਈ।
ਫੇਰ ਪਤਾ ਨਹੀਂ ਪਤਾ ਨਹੀਂ ਕਿੱਥੇ ਗਈ।
ਤੁਹਾਡੇ ਛੋਟੇ ਪਿੰਡਾਂ ਦੇ ਖੜ੍ਹ ਜਾਂਦੇ ਆ ਵਧੀਆ?
ਸਾਰੇ ਛੋਟੇ ਪਿੰਡਾਂ ਤੇ ਹਾਂ, ਜਿੱਡੇ ਨਾਲ ਜਿਵੇਂ ਹੁਣ ਗਾਜੀਆਂ ਨੇ, ਅਸੀਂ ਉਹੀ ਕਬੂਤਰ ਗਾਜੀਆਂ ਨੇ ਛੱਡ ਦਿੰਦੇ ਆ।
ਠੀਕ ਹੈ ਜੀ।
ਗਾਜੀਆਂ ਨੇ ਜਿੱਤ ਗਿਆ, ਉਹੀ ਬੁਰਜ ਛੱਡਤਾ, ਬੁਰਜ ਜਿੱਤ ਗਿਆ। ਗਾਜੀਆਂ ਨੂੰ ਪਿੰਡ ਨਹੀਂ ਆਉਂਦੇ, ਬੁਰਜੋਂ ਗਾਜੀਆਂ ਨੇ ਨਹੀਂ ਜਾਂਦੇ। ਐ ਕਿੰਨੀ ਕੁ ਬਾਟ ਆਪਣਾ ਇਹ ਪਿੰਡ, ਉੱਥੇ ਹੀ ਉੱਡੀ ਜਾਂਦੇ ਇਹ ਛੱਡ ਤੇ।
ਹਾਂ, ਇਹ ਤਾਂ ਗੱਲ ਹੈਗੀ ਆ, ਨਾਲ ਨਾਲ ਹੀ ਆ ਜਮਾਂ। ਜਾਂਦੇ ਨਹੀਂ ਜਾਣੇ ਕਿ ਜਮਾਂ ਹੀ।
ਜਿਹੜੇ ਘਰੋਂ ਛੱਡੇ ਤਕਰੀਬਨ ਜਦੋਂ ਆਪਾਂ ਆਥਣੇ ਭਾਵਾਂਗੇ ਉੱਥੇ ਹੀ ਉਤਰਨ ਦੀ ਕੋਸ਼ਿਸ਼ ਕਰਨਗੇ, ਉੱਥੇ ਹੀ ਬੈਠਣਗੇ ਆ ਕੇ।
ਠੀਕ, ਉੱਥੇ ਹੀ ਬੈਠਣਗੇ ਜਿੱਥੋਂ ਛੱਡੇ।
ਹਾਂ, ਉਹਨਾਂ ਘਰਾਂ ਤੇ ਉੱਡੀ ਜਾਣਗੇ ਬਸ ਥੋੜ੍ਹਿਆਂ ਤੇ ਵੀ।
ਠੀਕ ਆ। ਅਤੇ ਲਛਮਣ ਲੱਖੀ ਸਰ ਨਾਲ ਵੀ ਉਹਦਾ ਵੀ ਬਾਈ ਨਾਮ ਬਹੁਤ ਆ ਅਤੇ ਉਹਨਾਂ ਦਾ ਵੀ ਲੈਣ ਦੇਣ।
ਹਾਂ, ਉਹ ਵੀ ਆਪਣਾ ਭਰਾ ਹੀ ਹੈਗਾ, ਉਹਦੇ ਨਾਲ ਸਾਡਾ ਲਿੰਕ ਪਿਆ ਗਿਆ ਸੀ। ਕਿਰਾਂ ਭਾਗੀ ਕੀ ਕਬੂਤਰ ਛੱਡੇ ਸੀ ਦੋਸਰ ਦੇ, ਉਦੋਂ ਅਸੀਂ ਦੋਸਰ ਦਾ ਸਾਨੂੰ ਇੰਨਾ ਹੈ ਨਹੀਂ ਸੀ।
ਅੱਛਾ ਜੀ। ਠੀਕ ਆ। ਠੀਕ ਆ ਜੀ।
ਫਿਰ ਮੈਂ ਉਹਨੂੰ ਲਾਹਮਣ ਨੂੰ ਫੋਨ ਲਾਇਆ ਸੀਗਾ, ਮੈਂ ਕਿਹਾ ਯਾਰ ਵੀ ਇਸ ਤਰ੍ਹਾਂ ਕਰਕੇ ਅਸੀਂ ਕਬੂਤਰ ਛੱਡਣੇ ਆ।
ਹਾਂਜੀ ਹਾਂਜੀ।
ਇੱਕ ਸੌ ਚਾਰ ਕਬੂਤਰ ਛੁੱਟੇ ਇੱਕ ਸੌ ਚਾਰਾਂ 'ਚੋਂ।
ਠੀਕ ਆ ਬਾਈ।
ਮੈਨੂੰ ਲਾਹਮਣ ਫੋਨ 'ਤੇ ਕਹਿੰਦਾ ਐਂ ਕਰਕੇ ਛੱਡ ਦੀ, ਚੱਲ ਆਪਾਂ ਉਵੇਂ ਛੱਡਤਾ।
ਠੀਕ ਆ।
ਦੋ ਕਬੂਤਰ ਉੱਥੇ ਵਿੱਚ ਕਿਤੇ ਨਵੇਂ ਛੱਡੇ ਹੋਏ ਸੀ ਕਿਸੇ ਦੇ, ਚੱਲ ਆਪਾਂ ਨਾਂ ਤਾਂ ਕਾਹਨੂੰ ਲੈਣਾ, ਵਿੱਚ ਦੂਜੇ ਦਿਨ ਨਵੇਂ ਛੱਡਤੇ ਉਹ।
ਅੱਛਾ ਬਾਈ। ਠੀਕ ਹੈ ਜੀ। ਨਵੇਂ ਛੱਡੇ ਵੇ ਸੀ? ਠੀਕ ਆ।
ਅਤੇ ਇੱਕ ਆਪਣਾ ਕਬੂਤਰ ਜਾਣੀ ਦੀ ਉੱਡਿਆ ਦੂਸਰ ਵਾਲਾ, ਇੱਕ ਕੋਟੇ ਵਾਲੇ ਤੇਜੇ ਦੀ ਕਬੂਤਰੀ ਸੀ, ਉਹ ਮੈਨੂੰ ਕਹਿੰਦਾ ਮੇਰੇ ਨਾਲ ਬਾਈ ਸਾਂਝੀ ਕਰ ਲਾ, ਮੈਂ ਕਰ ਲਾ।
ਠੀਕ ਆ ਬਾਈ। ਅੱਛਾ।
ਫਿਰ ਜਿਹੜੇ ਨਵੇਂ ਦੋ ਕਬੂਤਰ ਸੀ ਸਾਨੂੰ ਫਿਰ ਸੁੱਖੇ ਨੇ, ਤਲਵੰਡੀ ਵਾਲੇ ਨੇ ਅਤੇ ਤਾਰ ਨੇ, ਇਹਨਾਂ ਨੇ ਕਹਿ ਕੇ ਬਾਜੀ ਪੌਣੇ ਚਾਰ ਵਜੇ ਸਾਂਝੀ ਕਰਾਤੀ।
ਹਾਂਜੀ।
ਦੂਸਰ ਦੀ ਦੂਸਰ ਦੀ ਚਾਰਾਂ ਕਬੂਤਰਾਂ 'ਚ ਬਾਜੀ ਵੰਡੀ ਗਈ।
ਦੂਸਰ ਦੂਸਰ ਚਾਰਾਂ 'ਚ ਹੋ ਗਈ।
ਹਾਂ, ਤੇ ਜੇ ਉਹ ਬਦਲ ਕੇ ਨਾ ਛੱਡਦੇ ਫਿਰ ਕਬੂਤਰ ਸਾਡਾ ਇਕੱਲਾ ਹੀ ਜਾਂਦਾ ਸੀ।
ਫੇਰ ਤੁਹਾਡਾ ਇਕੱਲਾ ਰਹਿ ਗਿਆ ਸੀ ਜਮਾਂ।
ਫਿਰ ਜਾਣੀ ਦੂਸਰ ਅਸੀਂ ਉਹ ਤੋਂ ਸਿੱਖੀ, ਫਿਰ ਸਾਡੇ ਕੋਲੇ ਆਉਣ ਜਾਣ ਲੱਗ ਗਏ ਚੱਲ ਸਾਰੇ। ਫਿਰ ਉਹਨਾਂ ਨੂੰ ਵਿਚਾਰਿਆਂ ਨੂੰ ਘੱਟ ਪਤਾ ਸੀ ਕਹਿਰ ਵਾਲਾ, ਫਿਰ ਉਹ ਚਰਨਾ ਤੇ ਉਹ ਫਿਰ ਆਪਾਂ ਤੋਂ ਪਾਣੀ ਧਾਣੀ ਆਪਾਂ ਉਹਨਾਂ ਨੂੰ ਦੇ ਦਿੰਦੇ ਸੀਗੇ ਭਰਾ ਵਾਂਗੂ ਆਪਦਿਆਂ ਵਾਂਗੂ।
ਹਾਂਜੀ। ਠੀਕ ਆ ਬਾਈ। ਠੀਕ ਹੈ ਜੀ।
ਹੁਣ ਵੀ ਆਪਣੇ ਕੋਲੇ ਆ ਜਾਂਦੇ ਹੈਗੇ, ਅਸੀਂ ਐਂ ਆਪਦਾ ਜਿਵੇਂ ਆਪਣੇ ਰਿਸ਼ਤੇਦਾਰਾਂ ਵਾਂਗੂ ਵਰਤਦੇ ਹਾਂ, ਜਿਹਦੇ ਨਾਲ ਆਪਾਂ ਕਿਰਾਂ ਬਹਿ ਕੇ ਖਾ ਲਿਆ ਉਹਨੂੰ ਆਪਾਂ ਆਪਦੇ ਭਰਾ ਹੀ ਮੰਨਦੇ ਹਾਂ।
ਹਾਂਜੀ। ਠੀਕ ਆ ਬਾਈ।
ਹੁਣ ਅਸੀਂ ਆਪਦੇ ਦੁੱਖ ਦੇ ਸੁੱਖ ਦੇ ਸਾਰੇ ਲక్ష్ਮਣ ਵੀ ਆਪਣੇ ਆਉਂਦਾ ਜਾਂਦਾ, ਅਸੀਂ ਵੀ ਜਾਂਦੇ ਹਾਂ, ਚਰਨੇ ਵਰਗੇ ਸਾਰੇ ਸਭ ਅਸੀਂ ਐਂ ਆਪਦਾ ਭਰਪੇ ਤੌਰ 'ਤੇ ਰਹਿੰਦੇ ਹੈਗੇ ਵੀ ਐਂ ਨਹੀਂ ਵੀ ਇੱਕ ਦੂਜੇ ਨਾਲ ਲੱਤਾਂ ਨਹੀਂ ਖਿੱਚਦੇ।
ਠੀਕ ਹੈ ਜੀ। ਹਾਂ ਬਾਈ। ਨਹੀਂ ਠੀਕ ਆ ਬਾਈ ਇਹ ਤਾਂ। ਬਾਈ ਗਾਹਾਂ ਹੈਗਾ ਬੱਚਿਆਂ ਨੂੰ ਫਿਰ ਸ਼ੌਂਕ?
ਨਹੀਂ ਗਾਂਹ ਬੱਚਿਆਂ ਨੂੰ, ਬੱਚਾ ਆਪਣੇ ਇੱਕੋ ਹੀ ਸੀਗਾ, ਉਹ ਕੈਨੇਡਾ ਚਲਾ ਗਿਆ, ਸਾਰਾ ਟੱਬਰ ਹੀ ਕੈਨੇਡਾ, ਮੈਂ ਹੀ ਇੱਥੇ ਫਿਰਦਾ ਧੱਕੇ ਖਾਂਦਾ।
ਅੱਛਾ ਜੀ। ਠੀਕ ਆ।
ਹਾਂ, ਮੈਨੂੰ ਆਂਹਦੇ ਆ ਜਾ ਕਰ, ਮੇਰਾ ਉੱਥੇ ਜੀਅ ਨਹੀਂ ਲੱਗਦਾ, ਮੇਰਾ ਇਹਨਾਂ ਬਿਨਾਂ ਨਹੀਂ ਲੱਗਦਾ ਕਬੂਤਰਾਂ ਬਿਨਾਂ।
ਬਸ ਉਹਨੂੰ ਹੀ। ਹਾਂ, ਘਰ ਤਾਂ ਤੁਹਾਨੂੰ ਸੀ ਸ਼ੌਂਕ ਇਕੱਲਿਆਂ ਨੂੰ।
ਹਾਂ, ਮੈਂ ਇੱਥੇ ਜਾਣੀ ਦੀ ਮੈਨੂੰ ਹੀ ਸ਼ੌਂਕ ਸੀ ਪਹਿਲਾਂ ਹੀ, ਮੈਨੂੰ ਹੀ ਪਿਆ ਅਤੇ ਬਾਅਦ 'ਚ ਵੀ ਕੋਈ ਹੈ ਨਹੀਂ ਕਰੇ ਕਬੂਤਰਾਂ ਵਾਲਾ।
ਬਚਪਨ 'ਚ ਉਦੋਂ ਤੁਸੀਂ। ਠੀਕ ਹੈ ਜੀ।
ਹਾਂ, ਉਹ ਉੱਥੇ ਜਵਾਕ ਕੈਨੇਡਾ 'ਚ, ਕੁੜੀ ਆਸਟ੍ਰੇਲੀਆ 'ਚ।
ਹਾਂ ਚਲੋ ਬੱਚੇ ਤਾਂ।
ਹਾਂ, ਜਿੰਨਾ ਚਿਰ ਹੈਗੇ ਆਪਾਂ ਚੱਲ ਉਹਨਾਂ ਚਿਰ ਇੱਥੇ ਜਵਾਕ ਜਵੂਕ ਕੋਲੇ ਆ ਜਾਂਦੇ ਆ, ਛੱਡੀ ਜਾਂਦੇ ਹੈਗੇ।
ਹਾਂ ਇਹ ਤਾਂ ਗੱਲ ਹੈਗੀ ਹੈ ਜੀ।
ਨਾਲੇ ਆਪਣਾ ਜਵਾਕਾਂ ਨੂੰ ਜਿਹੜੇ ਹੁਣ ਇੱਥੇ ਨਵੇਂ ਵੀ ਆਉਂਦੇ ਉਹਨਾਂ ਨੂੰ ਕਹਿ ਦਈਦਾ ਰਹਿਣ ਦਿਓ, ਇਹ ਕੰਮ 'ਚ ਨਾ ਪਾਓ। ਮੈਂ ਜਾਣੀ ਦੀ ਉਹਨਾਂ ਨੂੰ ਐਂ ਲਾਲਚ ਨਹੀਂ ਦਿੰਦਾ ਵੀ ਆ ਫੜ ਲਓ ਕਬੂਤਰ ਜਾਂ ਕੋਈ। ਅੱਜ ਕੱਲ੍ਹ ਬਾਈ ਜਵਾਨਾਂ ਦਾ ਪੜ੍ਹਾਈ ਦਾ ਜੇ ਪੜ੍ਹ ਲੈਣਗੇ ਆਪਦੇ ਕਿੱਤੇ ਪੈ
ਹਾਂ ਹਾਂ ਜੀ।
ਹਾਂ ਬਾਈ,
ਜਾਣਗੇ।
ਇਹ ਤਾਂ ਗੱਲ ਹੈਗੀ ਹੈ ਤੁਹਾਡੀ ਜੀ।
ਕਬੂਤਰਾਂ 'ਚ ਤਾਂ ਕਿਸੇ ਨੇ ਕੁਛ ਨਹੀਂ ਖੱਟਿਆ।
ਹਾਂ ਤੁਹਾਡਾ ਤਜਰਬਾ ਹੋ ਗਿਆ ਪੁਰਾਣਾ, ਫਿਰ ਤੁਹਾਨੂੰ ਤਾਂ ਪਤਾ ਹੀ ਆ।
ਇਹ ਤਾਂ ਕਰਕੇ ਮੈਂ ਹਾਂ ਇੱਕ ਤਾਂ ਸ਼ੌਂਕ ਹੀ ਹੈ ਨਾ ਇਹ, ਜੇ ਆਪਾਂ ਕਿਸੇ ਦੇ ਜਵਾਕ ਨੂੰ ਜਾਂ ਨਸ਼ੇ 'ਤੇ ਲਾਵਾਂਗੇ ਜਾਂ ਕਬੂਤਰਾਂ 'ਤੇ ਲਾਵਾਂਗੇ ਉਹ ਆਪਾਂ ਨੂੰ ਮਾੜਾ ਹੀ ਹੈ।
ਹਾਂ। ਹੂੰ। ਸਹੀ ਗੱਲ ਆ ਜੀ।
ਇਹ ਕਬੂਤਰਾਂ ਦਾ ਨਸ਼ਾ ਤਾਂ ਸਾਰਿਆਂ ਨਾਲੋਂ ਮਾੜਾ, ਸਾਨੂੰ ਲੱਗ ਗਿਆ ਹੁਣ ਸਾਨੂੰ ਪਤਾ ਇਹ ਕਿੰਨਾ ਕੁ ਮਾੜਾ ਭਾਵੇਂ ਦਾ।
ਹਾਂ ਇਹ ਤਾਂ ਗੱਲ ਹੈ।
ਭਾਵੇਂ ਦਾ ਕੋਈ ਰਿਸ਼ਤੇਦਾਰੀ 'ਚ ਮਰਗ ਹੋਈ ਹੋਵੇ, ਬੁੜੀਆਂ ਕਹਿੰਦੀਆਂ ਆ ਜਾਓ ਤਾਂ ਪਾ ਕੇ ਜਿਹੜੇ ਚੱਲ ਗਏ, ਅਸੀਂ ਕਹਿੰਦੇ ਖੜ੍ਹ ਜਾ, ਇਹ ਤਾਂ ਸਾਡਾ ਕਬੂਤਰ ਨਹੀਂ ਬੈਠਾ
ਹੋਰ
ਹਾਂ
ਹੈਂ।
ਸਹੀ ਗੱਲ ਆ, ਉਹ ਕਬੂਤਰ
ਕੋਈ ਵਿਆਹ ਸਾਹੇ ਜਾਣਾ ਕਿਤੇ ਹੋਰ ਕੋਈ ਜ਼ਰੂਰੀ ਕੰਮ, ਜਿੰਨਾ ਮਰਜ਼ੀ ਢਿੱਲਾ ਮੱਠਾ ਬੰਦਾ ਇਹਨਾਂ ਨੂੰ ਛੱਡ ਕੇ ਜਾ ਨਹੀਂ ਸਕਦਾ।
ਜਾਂਦਾ ਨਹੀਂ ਖਾਸ ਕਰਕੇ ਉਹ ਤਾਂ
ਗਰਮੀ 'ਚ ਤਾਂ ਖਾਸ ਕਰਕੇ ਨਹੀਂ ਜਾਇਆ ਜਾਂਦਾ ਹੈ ਨਾ
ਗਰਮੀ 'ਚ ਵੀ ਹਾਂਜੀ,
ਪੂਰਾ ਹੀ ਬਾਈ, ਪੂਰਾ ਪੈ ਜਾਂਦਾ ਪੰਗਾ।
ਬਾਈ। ਫਿਰ ਉਦੋਂ ਫੁੱਲ ਸਮਾਈ ਕਰਦੇ ਹੈਗੇ ਜੀ ਗਰਮੀ 'ਚ ਪੂਰੀ?
ਗਰਮੀ 'ਚ ਹਾਂ ਬਸ ਅਸੀਂ ਪਹਿਲਾਂ ਸਿਆਲਾਂ 'ਚ ਇਹਨਾਂ ਨੂੰ ਉਹੋ ਜਿਹੀ ਖੁਰਾਕ ਪਾ ਦਿੰਦੇ ਹਾਂ ਅਤੇ ਚਲੋ ਗਰਮੀ 'ਚ ਅਸੀਂ ਇਹਨੂੰ ਬਦਾਮ ਨੂੰ ਪਹਿਲਾਂ ਹੀ ਪਾਈ ਜਾਂਦੇ, ਫਿਰ ਉਦੋਂ ਹੀ ਪਾਉਂਦੇ ਹਾਂ ਬਦਾਮ ਰੱਜਵੇਂ ਇਹਨਾਂ ਨੂੰ।
ਠੀਕ ਆ ਬਾਈ। ਠੀਕ ਹੈ।
ਇਹ ਦੋ ਮਹੀਨੇ ਪਹਿਲਾਂ ਹੀ ਬਦਾਮ ਪਾਉਣ ਲੱਗ ਜਾਂਦਾ,
ਹਾਂ ਬਸ ਕਬੂਤਰਾਂ ਦਾ ਯਾਰ
ਦੋ ਮਹੀਨੇ ਪਹਿਲਾਂ ਲੱਗ ਜਾਂਦਾ ਬੈਠੇ ਕਬੂਤਰ ਨੂੰ?
ਦੋ ਮਹੀਨੇ ਹਾਂ ਖੁੱਲੇ ਬਦਾਮ ਪਾਉਣ ਲੱਗ ਜਾਂਦਾ ਬਾਈ ਇਹ।
ਬੈਠੇ, ਹਾਂ
ਪੱਟੇ ਵੀ ਸਾਰ ਹੁੰਦੇ ਆ ਜਦੋਂ ਉਦੋਂ।
ਹਾਂ ਦੁਪੱਟੇ
ਅਸੀਂ ਪੱਟਦੇ ਨਹੀਂ ਬਾਈ
ਪੱਟਦੇ ਜਮਾਂ ਹੀ ਨਹੀਂ ਬਾਈ?
ਨਾ ਨਾ
ਕਬੂਤਰ, ਨਹੀਂ ਅਸੀਂ ਕਦੇ ਪੱਟਿਆ। ਜੇ ਹੁਣ ਮੰਨ ਕੇ ਚੱਲ ਜਿਹੜਾ ਦਸ ਸਾਲ ਦਾ ਜਵਾਕ ਹੈ ਅਤੇ ਉਹ ਪੱਚੀ ਸਾਲ ਦੀ ਉਮਰ 'ਚ ਜਿਹੜਾ ਕੰਮ ਕਰਨਾ ਦਸ ਸਾਲ ਵਾਲਾ ਕਰਨ, ਫੰਗ ਪੱਟੇ ਕਬੂਤਰ ਦੇ ਕਮਜ਼ੋਰੇ ਹੋ ਜਾਂਦੇ,
ਠੀਕ ਆ। ਹਾਂਜੀ। ਹਾਂ ਇਹ ਕਹਿੰਦੇ ਆ ਜੀ ਕਈ ਬੰਦੇ, ਹਾਂ ਕਮਜ਼ੋਰੇ ਹੋ ਜਾਂਦੇ ਆ।
ਉਹਦਾ ਪੱਤੀਆਂ ਜਿਹੀਆਂ ਬਣਾਇਆ ਬਾਈ, ਉਹ ਫੰਗ ਨਹੀਂ ਚਾਹੀਦੇ ਉਹਨਾਂ ਦੇ।
ਫੰਗ ਕਮਜ਼ੋਰੇ ਹੋ ਜਾਂਦੇ ਜਦੋਂ ਉਹਦੇ 'ਤੇ ਜੇ ਫੰਗ ਪੱਟਦਾ ਤੇ ਜਿਹੜੀ ਉਹਦੀ ਆਹ ਉੱਤੇ ਵਾਲੀ ਜਾਲੀ ਆ ਉਹ ਤਾਂ ਨਹੀਂ ਨਾ ਆਊਗੀ ਕਿਤੇ, ਤਾਂ ਜਵਾਕ ਨੇ ਆਪਦੇ ਆਪ ਜਵਾਨੀ 'ਚ ਪੈਰ ਧਰਨਾ।
ਹਾਂ ਇਹ ਤਾਂ ਗੱਲ ਹੈ। ਠੀਕ ਹੈ ਜੀ।
ਅਸੀਂ ਨਹੀਂ ਪੱਟਦੇ ਕਬੂਤਰਾਂ ਨੂੰ, ਅਸੀਂ ਉਸ ਹਿਸਾਬ ਨਾਲ ਬੱਚੇ ਕਢਾਉਣੇ ਆ।
ਬੱਚੇ ਬਾਈ ਕਿਹੜੇ ਮਹੀਨੇ 'ਚ ਬੰਦ ਕਰ ਦਿੰਦੇ ਆ ਕਢਾਉਣੇ ਤੁਸੀਂ?
ਅਸੀਂ ਤਾਂ ਜਿਹੜੇ ਸਹੀ ਬੱਚੇ ਆਪਾਂ ਕਬੂਤਰਾਂ 'ਚ ਡਾਉਣੇ ਆ, ਲੋਕਾਂ ਨੇ ਤਾਂ ਹੁਣ ਕਢਾ ਕੇ ਹਟ ਗਏ।
ਹਾਂਜੀ। ਹਾਂ।
ਇਹ ਆਹ ਜਿਹੜਾ ਮੈਂ ਹੁਣ ਆਹ ਕੱਤਾ ਚੜ੍ਹ ਗਿਆ ਦੂਰੇ ਅੱਸੂ ਸੀ, ਜਿਹੜੇ ਆਹ ਮਹੀਨੇ ਦੇ ਬੱਚੇ ਨਿਕਲਣਗੇ ਇਹਨਾਂ ਦੇ ਨੱਪ ਫੰਗ ਪੱਟਣ ਦੀ ਲੋੜ ਨਹੀਂ ਹੈ।
ਹਾਂਜੀ।
ਹਾਂ ਇਹ ਸਹੀ ਹੋਣਗੇ ਜਮਾਂ, ਹਾਂ ਇਹ ਜਮਾਂ ਸਰਫਰ ਉੱਡਣਗੇ ਹੁਣ
ਤਿੰਨ ਮਹੀਨੇ ਉਦੋਂ ਜਿਹੜੀਆਂ ਬਾਰੀਆਂ ਉਦੋਂ ਪੱਟੀ ਪੱਟਣ ਦੀ ਲੋੜ ਨਹੀਂ, ਇਹ ਫਰ ਫਰ ਉੱਡੀ ਜਾਣਗੇ।
ਇਹ ਸਹੀ ਉੱਡਣਗੇ ਜਾਣੀ ਕਿ।
ਹਾਂ, ਅੱਗੇ ਲੋਕ ਅਸੀਂ ਕੱਤੇ 'ਚ ਹੀ ਬੱਚੇ ਕਢਾਉਂਦੇ ਸੀ।
ਇਹ ਜਮਾਂ ਸਹੀ, ਇਹਨਾਂ ਦਾ ਕੁਛ ਨਹੀਂ। ਚਾਰ ਬਾਜ਼ੀਆਂ ਛੱਡ ਲਈ, ਪੰਜ ਛੱਡ ਲਈ ਉਹਨਾਂ ਨੂੰ ਜਮਾਂ
ਠੀਕ ਹੈ ਜੀ।
ਹਾਂ, ਹੁਣ ਤਾਂ ਲੋਕ ਤੋੜਦੇ ਵੀ ਨਹੀਂ ਕਬੂਤਰਾਂ
ਬਿਲਕੁਲ ਨਹੀਂ।
ਹਾਂ।
ਨੂੰ,
ਜਾਣੀ ਕਿ ਵੀ ਬੱਚੇ ਉਦੋਂ ਓਨੇ ਕੀ ਕਢਾਉਣੇ ਆ ਤੇ ਓਨੇ ਕੀ ਛੱਡਣੇ ਆ ਤੁਸੀਂ।
ਵਾਹ, ਉਹਨੇ ਛੱਡ ਰਹੀ ਦੀ। ਹਾਂ,
ਠੀਕ ਆ ਬਾਈ। ਹੋਰ ਬਾਈ ਗੱਲਬਾਤ ਕੋਈ?
ਬਸ ਗੱਲਬਾਤ ਤਾਂ ਹੁਣ
ਕੋਈ ਸੁਨੇਹਾ ਨਵੇਂ ਕਬੂਤਰਬਾਜ਼ਾਂ ਨੂੰ?
ਨਵੇਂ ਕਬੂਤਰਬਾਜ਼ਾਂ ਨੂੰ ਸਾਡੀ ਤਾਂ ਇੱਕ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਜਦੋਂ ਕਬੂਤਰ ਛੱਡਦੇ ਹਾਂ ਵੀ ਹਾਰ ਨੂੰ ਹਾਰ ਮੰਨੋ, ਪੈਸਾ ਕਬੂਤਰਾਂ ਮਗਰ ਹੁਣ ਬਾਹਲਾ ਹੈ, ਲੜੋ ਨਾ, ਦੁਸ਼ਮਣਾਂ ਨਾ ਪਾਓ, ਜੇਲ੍ਹਾਂ 'ਚ ਨਾ ਜਾਓ ਇਹਨਾਂ ਪਿੱਛੇ,
ਹਾਂ ਜੀ। ਹਾਂ, ਸਹੀ ਗੱਲ ਆ ਜੀ।
ਗੱਲ ਇਹ ਹੈ ਜੀ।
ਹਾਂ,
ਠੀਕ ਹੈ ਨਾ? ਪਿਆਰ ਨਾਲ ਕਬੂਤਰ ਉਹ ਜਿੱਤਣਾ ਚਾਹੀਦਾ। ਅਸੀਂ ਇੱਥੇ ਬੈਠੇ, ਅਗਲਾ ਕਹੇ ਵੀ ਉਹ ਜਾਂਦਾ ਜਾਂ ਫਲਾਣੇ ਦਾ ਕਬੂਤਰ, ਲੋਕਾਂ ਦੇ ਮੂੰਹੋਂ ਨਿਕਲੇ, ਲੋਕਾਂ ਦੇ ਮੂੰਹੋਂ ਨਿਕਲੇ।
ਅਗਲਾ ਕਵੇ। ਹਾਂ, ਠੀਕ ਆ ਬਾਈ। ਹਾਂ, ਆਹ ਤੁਹਾਡੀ ਗੱਲ ਕਹੀ ਸਹੀ ਆ।
ਜਦੋਂ ਅਸੀਂ ਕਬੂਤਰ ਛੱਡਦੇ ਲੋਕ ਕਹਿੰਦੇ ਸੀ, ਅਸੀਂ ਤੀਹਾਂ ਸਾਲਾਂ ਦੇ ਵਿੱਚ ਕੋਈ ਸਾਨੂੰ ਬੰਦਾ ਕਹਿ ਦੇ ਕਿਸੇ ਨਾਲ ਅਸੀਂ ਲੜੇ ਹੋਈਏ ਜਾਂ ਅਸੀਂ ਕਾਪੀ ਵਾਲੇ ਦੇ ਕੋਲੇ ਚੜ੍ਹੇ ਹੋਈਏ, ਜਦੋਂ ਅਗਲੇ ਨੇ ਕਹਿਤਾ ਬਹਿ ਗਿਆ, ਅਸੀਂ ਕਹਿੰਦੇ ਵੀ ਬਹਿ ਗਿਆ।
ਹਾਂ
ਜੇ ਫਿਰਦਿਆਂ ਤਾਂ ਵੀ ਪੰਜ ਸੱਤ ਫਿਰਦੇ ਆਗੇ ਸਾਂਝੀ ਕਰ ਦਈਏ, ਅਸੀਂ ਕਹਿੰਦੇ ਵੀ ਜਿਹੜੇ ਫਿਰਦੇ ਕੋਈ ਨਾ ਕਰਦੇ, ਕੋਈ ਚੱਕਰ ਨਹੀਂ ਸਾਨੂੰ।
ਹਾਂ, ਇਹ ਤਾਂ ਗੱਲ ਹੈਗੀ ਆ ਜੀ।
ਜਿੰਨਾ ਮਰਜ਼ੀ ਤਕੜਾ ਫਿਰਦਾ ਸਾਡਾ, ਚਾਹੇ ਚਾਹੇ ਮਾੜਾ ਫਿਰਦਾ, ਜਦੋਂ ਲੋਕਾਂ ਨੇ ਸਾਨੂੰ ਕਹਿਤਾ ਅਸੀਂ ਜਵਾਬ ਨਹੀਂ ਮੂਹਰੋਂ ਦੇਣਾ, ਕੋਈ ਨਾ ਕੋਈ ਨਾ ਚੱਲਣਗੇ।
ਹਾਂ ਹਾਂ, ਇਹ ਤਾਂ ਗੱਲ ਹੈ।
ਅੱਜ ਕੱਲ੍ਹ ਹੁਣ ਇੱਥੇ ਪੈਸਾ ਹੋ ਗਿਆ ਨਾ ਮਗਰ ਬਾਹਲਾ,
ਹਾਂਜੀ। ਹਾਂ, ਇਹ ਤਾਂ ਗੱਲ ਹੈਗੀ, ਵੱਡੀਆਂ ਬਾਜ਼ੀਆਂ ਹੋ ਗਈਆਂ ਨਾ, ਨਾਮ ਵੀ ਵੱਧ ਹੁੰਦੇ ਆ, ਵੱਡੇ ਨਾਮ ਹੁੰਦੇ।
ਵੱਡੀਆਂ ਹੋ ਗਈਆਂ ਬਾਜ਼ੀਆਂ। ਹਾਂ, ਫਿਰ ਹੁਣ ਆਹ ਚੱਲ ਪਏ ਮੋਬਾਇਲ, ਸਾਡੇ ਵੇਲੇ ਤਾਂ ਮੋਬਾਇਲ ਵੀ ਨਹੀਂ ਸੀ ਉਦੋਂ, ਤਾਂ ਹੁਣ ਪਤਾ ਹੀ ਨਹੀਂ ਲੱਗਦਾ ਸੀ ਵੀ ਕਬੂਤਰ ਕਿਹਦਾ ਜਿੱਤ ਗਿਆ ਕਿਹਦਾ ਨਹੀਂ, ਪਿੰਡ 'ਚ ਵੀ ਨਹੀਂ ਪਤਾ ਲੱਗਦਾ ਸੀ।
ਲਾਈਵ ਲੂਈਵ ਵੀ ਚੱਲਦੀ ਹੈ ਜੀ ਬਾਜੀ ਬਾਹਰ। ਹਾਂ,
ਹੁਣ ਤਾਂ ਉੱਡੇ ਫਿਰਦੇ ਵੀ ਕਬੂਤਰ ਦਿਖਾਈ ਜਾਂਦੇ ਆ।
ਪੁੱਡੇ ਫਿਰਦੇ ਲਾਈਵ ਚੱਲਦੇ ਆ ਹੁਣ ਤਾਂ।
ਜੇ ਮੇਰੇ ਵਰਗੇ ਦਾ ਭੁਲੇਖੇ ਨਾਲ ਇੱਕ ਅੱਧਾ ਜਿੱਤ ਗਿਆ, ਕੋਈ ਕਿਸੇ ਨੇ ਫਰਿੱਜ ਜਿੱਤ ਲਈ ਜਾਂ ਕਿਸੇ ਨੇ ਕੋਈ ਕੂਲਰ ਕਾਲਰ ਜਿੱਤ ਲਿਆ, ਉਹ ਸਾਰਾ ਟੱਬਰ ਖੜ੍ਹ ਖੜ੍ਹ ਕੇ ਫੋਟੋ ਪਾਈ ਜਾਂਦਾ, ਵੀਹ ਮਹੀਨਾ ਵੀਹ ਦਿਨ ਉਹੀ ਫੋਟੋ ਆਈ ਨੇ ਗਰੁੱਪਾਂ 'ਚ।
ਹਾਂ ਜੀ,
ਬੜਾ ਉਹ ਕਰਦੇ ਆ ਯਾਰ ਹੁਣ
ਚੱਲ ਜਿੱਤ ਗਿਆ ਤਾਂ ਯਾਰ
ਇਹ ਤਾਂ ਗੱਲ ਹੈ ਜੀ।
ਹਾਂ,
ਕੁਦਰਤੀ ਜਿੱਤ ਗਿਆ, ਚਲੋ ਬੱਸ ਦੀ ਨਾਮ ਰੱਖਿਆ ਉਹਦਾ, ਅਕਸਰ ਨੂੰ ਕਿਸੇ ਨੇ ਜਿੱਤਣਾ ਹੀ ਹੈ ਨਾ।
ਇਹ ਤਾਂ ਗੱਲ ਸਹੀ ਹੈ ਤੁਹਾਡੀ ਜੀ।
ਉਦੋਂ ਮੋਬਾਇਲ ਹੈ ਨਹੀਂ ਸੀ ਤੇ ਚੁੱਪ ਕਰਕੇ ਪਿੰਡ 'ਚ ਵੀ ਨਹੀਂ ਕਿਸੇ ਨੂੰ ਪਤਾ ਲੱਗਦਾ ਯਾਰ ਇਹ ਕਬੂਤਰ ਛੱਡਦੇ ਆ ਕਿ ਨਹੀਂ ਛੱਡਦੇ, ਨਾ ਹੀ ਕੋਈ ਇੱਕ ਦੂਜੇ ਨੂੰ ਜਾਣਦਾ ਸੀਗਾ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਕਬੂਤਰਬਾਜ਼ ਕਬੂਤਰਬਾਜ਼ਾਂ ਨੂੰ ਜਾਣਦੇ ਸੀ, ਕੌਡੀ ਵਾਲੇ ਖਿਡਾਰੀ ਨੂੰ ਵੀ ਉਹੀ ਜਾਣਦਾ ਸੀ ਜਿਹਦਾ ਕੋਈ ਨਾਂ ਚੱਲਦਾ ਸੀ ਆਪਾਂ ਨੇੜੇ ਨੇੜੇ। ਹੁਣ ਤਾਂ ਤੇਰੇ ਸਾਹਮਣੇ ਕੌਡੀ ਵਾਲੇ ਵੀ ਪਤਾ ਲੱਗਦਾ ਵੀ ਉਹ ਫੜ ਲਿਆ ਕਿ ਬਾਹਰ ਕੱਢਤਾ ਕਿ ਕੀ ਕਰਤਾ, ਅੱਖਾਂ ਸਾਹਮਣੇ ਹੋਈ ਜਾਂਦਾ।
ਹਾਂ ਹਾਂ, ਇਹ ਤਾਂ ਗੱਲ ਹੈ, ਸਾਰਾ ਕੁਝ ਦਿਖਾਉਂਦੇ ਆ ਹੁਣ ਤਾਂ।
ਤੇ ਕਬੂਤਰ ਵੀ ਐਂ ਉੱਡੀ ਜਾਂਦੇ ਹੁਣ ਅੱਖਾਂ ਦੇ ਸਾਹਮਣੇ।
ਹਾਂ, ਸਹੀ ਗੱਲ ਹੈ ਜੀ।
ਇਹਨਾਂ ਪਿੱਛੇ ਨਾ ਤਾਂ ਲੜਾਈ ਕਰੋ,
ਉਦੋਂ ਕੋਈ ਜੇ ਮੰਨ ਲਾ ਵੀ ਗਲਤ ਵੀ ਹੋ ਜਾਂਦਾ ਸੀ ਤਾਂ ਵੀ ਪਤਾ ਨਹੀਂ ਲੱਗਦਾ ਸੀ।
ਪਤਾ ਨਹੀਂ ਲੱਗਦਾ ਸੀ, ਝੂਠ ਵੀ ਮਾਰ ਦਿੰਦੇ ਸੀ ਲੋਕ ਵੀ ਮੈਂ ਯਾਰ ਫਲਾਣੇ ਥਾਂ ਜਿੱਤਿਆ, ਅਗਲਾ ਕਿਹੜਾ ਵੇਖਣ ਜਾਂਦਾ ਸੀ।
ਹਾਂ ਹਾਂ, ਗੱਪ ਵੀ ਮਾਰ ਦਿੰਦੇ ਸੀ। ਹੂੰ ਹਾਂ,
ਹੁਣ ਆਵਾਂ ਹੁਣ ਅੱਖਾਂ ਦੇ ਸਾਹਮਣੇ ਸਾਰਾ ਕੁਛ ਹੈ, ਝੂਠ ਵੀ ਨਹੀਂ ਬੋਲ ਸਕਦਾ।
ਹੁਣ ਨਹੀਂ ਝੂਠ ਬੋਲ ਸਕਦਾ ਕੋਈ,
ਚਲੋ ਠੀਕ ਹੈ, ਜੇ ਝੂਠ ਮਾਰ ਕੇ ਤੂੰ ਐਵੇਂ ਕਹਿੰਦਾ ਮੈਂ ਜਿੱਤ ਗਿਆ, ਫਿਰ ਕੀ ਫਾਇਦਾ?
ਫੇਰ ਉਹਦਾ ਫਾਇਦਾ ਨਹੀਂ ਨਾ।
ਪਤਾ ਲੱਗ ਹੀ ਜਾਂਦਾ ਲੋਕਾਂ ਨੂੰ।
ਤੂੰ ਜਿੱਤਿਆ ਤਾਂ ਜਿੱਤਿਆ, ਜਿੱਤੇ ਦਾ ਵੀ ਆਪਾਂ ਨੂੰ ਭਾਅ, ਹਰੇ ਦਾ ਵੀ ਆਪਾਂ ਕਿਹੜਾ ਕਿਸੇ ਤੋਂ ਪੈਸੇ ਲਏ ਆ।
ਸਹੀ ਗੱਲ ਹੈ ਜੀ। ਸਹੀ ਗੱਲ ਆ ਬਾਈ।
ਹਾਰ ਗਏ ਤਾਂ ਹਾਰ ਗਏ, ਬਸ ਕਹਿ ਦੋ ਹਾਰ ਗਏ।
ਜਮਾਂ।
ਹਾਰ ਨੂੰ ਹਾਰ ਮੰਨੋ, ਜਿੱਤ ਨੂੰ ਜਿੱਤ ਮੰਨੋ।
ਹਾਂ।
ਤੀਹਾਂ ਸਾਲਾਂ ਦੇ ਵਿੱਚ ਅਸੀਂ ਕਬੂਤਰ ਛੱਡਿਆ, ਕੋਈ ਬੰਦਾ ਸਾਨੂੰ ਕਹਦੇ ਅਸੀਂ ਕਿਸੇ ਨਾਲ ਲੜੇ ਨਹੀਂ, ਬੋਲੇ ਨਹੀਂ, ਨਾ ਆਪਣਾ ਤੀਹਾਂ ਸਾਲਾਂ 'ਚ ਕੋਈ ਸਾਨੂੰ ਇਹ ਸਬੂਤ ਕਰਦੇ ਕਿਤੇ ਛੱਪੜ 'ਚ ਕਬੂਤਰ ਸਾਡਾ ਬਹਿ ਕੇ ਹਰ ਗਿਆ ਹੋਵੇ।
ਹਾਂਜੀ ਹਾਂਜੀ। ਠੀਕ ਆ ਬਾਈ।
ਕਬੂਤਰ ਸਾਡਾ ਪਾਣੀ 'ਚ ਨਹੀਂ ਬੈਠਾ ਅੱਜ ਤੱਕ,
ਠੀਕ ਹੈ, ਜਮਾਂ ਹੀ ਨਹੀਂ ਬੈਠਾ।
ਜਮਾਂ ਹੀ ਨਹੀਂ ਬੈਠਾ ਛੱਪੜ ਦੇ ਵਿੱਚ ਕਬੂਤਰ ਸਾਡਾ ਅੱਜ ਤੱਕ।
ਠੀਕ ਆ ਬਾਈ।
ਆਉਣ ਵਾਲੇ ਦਾ ਕਬੂਤਰਾਂ ਨੂੰ ਮੁੰਡਿਆਂ ਤੋਂ ਸੁਣੀਦਾ ਫੋਨ 'ਤੇ, ਉਹ ਸਾਂਭ ਲਿਆ, ਉਹ ਕਹਿੰਦਾ ਹਾਂ, ਉਹ ਤੂੰ ਕਿੰਨਿਆਂ ਦੇ ਸਾਹਮਣੇ ਉਂਗਲਾਂ ਕਰ ਕਰਕੇ ਦੱਸਦੇ ਐਂ ਕਰਕੇ, ਇੱਕ ਦੋ।
ਹਾਂ,
ਅਸੀਂ ਕਬੂਤਰ ਭਾਈ ਖੁੱਡੇ 'ਚੋਂ ਫੜ ਕੇ ਛੱਡਦੇ ਸੀਗੇ ਨਾ, ਕਬੂਤਰ ਸਾਡਾ ਅਸੀਂ ਕੂਲਰ ਮੂਹਰੇ ਅੱਜ ਤਾਈਂ ਰੱਖਿਆ ਤੇ ਨਾ ਹੀ ਰੱਖ ਗਏ ਨਾ, ਕਿੰਨੀ ਮਰਜ਼ੀ ਲੋ ਦੀ ਬਾਜੀ ਹੈ, ਅਸੀਂ ਖੁੱਡੇ 'ਚ ਹੀ ਰੱਖਦੇ ਹਾਂ ਕਬੂਤਰ ਨੂੰ।
ਠੀਕ ਹੈ ਜੀ। ਜਮਾਂ ਹੀ, ਭਾਵੇਂ ਕਿੰਨੀ ਲੋ ਦੀ ਬਾਜੀ ਹੈ। ਠੀਕ ਹੈ ਜੀ।
ਹੁਣ ਹਾਂ, ਹੁਣ ਮੰਨ ਕੇ ਚੱਲ ਕਬੂਤਰ ਤਾਂ ਐਂ ਉਂਗਲ ਖੜੀ ਦਾ ਕੀ ਫਾਇਦਾ ਵੀ ਇੱਕ ਕਬੂਤਰ ਇੱਕ ਬਦਾਮ ਤੇ ਛੱਡਤਾ ਜਾਂ ਦੋ ਤੇ ਛੱਡਤਾ।
ਖੁੱਡੇ 'ਚ ਹੀ। ਹਾਂ।
ਹੁਣ ਤੂੰ ਤਾਂ ਰੋਟੀਆਂ ਚਾਰ ਖਾਨਾ ਤੇ ਮੈਂ ਰੋਟੀਆਂ ਅੱਠ ਖਾਨਾ, ਤੇ ਤੇ ਚਾਰਾਂ ਵਾਲੇ ਨੂੰ ਜਦੋਂ ਇੱਕ ਬਦਾਮ ਦੇਦਾ ਤੇ ਇੱਕ ਬਦਾਮ ਨਾਲ ਤਾਂ ਉਹ ਉੱਡ ਗਿਆ ਚਾਰਾਂ ਵਾਲਾ ਦਾ, ਅੱਠਾਂ ਵਾਲਾ ਇੱਕ ਨਾਲ ਕਿਵੇਂ ਉੱਡ ਜੂ?
ਹਾਂ ਜੀ। ਸਹੀ ਗੱਲ ਹੈ ਜੀ। ਹਾਂ। ਠੀਕ ਹੈ ਬਾਈ।
ਇਹਨਾਂ ਨੂੰ ਜਦੋਂ ਛੱਡਦੇ ਆ ਨਾ ਆਪਾਂ, ਇਹਨਾਂ ਨੂੰ ਜੇ ਇਕੱਠੇ ਬਦਾਮ ਪਾਉਣੇ ਤਾਂ ਕਬੂਤਰ ਆਪਾਂ ਬਾਰੀ ਤੇ ਕਰ ਲਏ, ਇਹਨਾਂ ਨੂੰ ਇਕੱਲੇ ਇਕੱਲੇ ਨੂੰ ਬਦਾਮ ਪਾ ਕੇ ਵੇਖੋ
ਹਾਂਜੀ।
ਪਰਖਣਾ ਚਾਹੀਦਾ ਉਹਨਾਂ ਨੂੰ।
ਵੀ ਇਹ ਕਿੰਨੇ ਬਦਾਮ ਖਾਂਦਾ ਗਾ ਤੇ ਕਿੰਨੇ ਦਾਣੇ ਖਾਧੇ ਨੇ।
ਠੀਕ ਹੈ ਜੀ। ਹਾਂ, ਇਹ ਵੀ ਤੁਹਾਡਾ ਤਜਰਬਾ ਹੋਇਆ ਵਾ ਪੁਰਾਣਾ।
ਹਾਂ, ਜਿੰਨੇ ਨੇ ਕਬੂਤਰ ਨੇ ਰਾਸ਼ਨ ਪਾਣੀ ਖਾ ਲਿਆ, ਉਹਨੂੰ ਉੱਤੇ ਬਾਜੀ ਤੋਂ ਛੱਡਣ ਤੋਂ ਇੱਕ ਦਿਨ ਪਹਿਲਾਂ ਇਹਨੂੰ ਚੌਥੇ ਹਿੱਸੇ ਦੀ ਖੁਰਾਕ ਪਾ ਕੇ ਖੁੱਡੇ 'ਚ ਛੱਡ ਦਿਓ, ਪਾਣੀ ਧਾਣੀ ਬਸ।
ਹਾਂਜੀ। ਹਾਂਜੀ।
ਰਾਤ ਨੂੰ ਉਹਨੂੰ ਜਿਹੜਾ ਕੋਈ ਮਾੜਾ ਮੋਟਾ ਦੇਣਾ ਉਹ ਚੱਕ ਕੇ ਰਾਤ ਨੂੰ ਦੇ ਦਿਓ।
ਠੀਕ ਹੈ ਬਾਈ।
ਕਬੂਤਰ ਦਿਨ ਛਪਾ ਦੂਗਾ ਉੱਡ ਉੱਡ ਕੇ, ਜ਼ੋਰ ਲਾਊਗਾ।
ਹਾਂਜੀ ਹਾਂਜੀ।
ਜਦੋਂ ਉਹਦਾ ਭੈਣ ਚੋਦ ਦੇ ਦੇ ਕੇ ਪਾਣੀ ਪੰਦਰਾਂ ਮਿੰਟਾਂ ਬਾਅਦ, ਘੰਟੇ ਬਾਅਦ ਆ ਸਾਡਾ ਬੰਦਾ ਕਹਿੰਦਾ ਉਹਦਾ ਬਲੱਡ ਹੀ ਘਟਾ ਦਿੰਦੇ ਆ ਕਬੂਤਰ ਦਾ ਤਾਂ।
ਹਾਂ, ਸਹੀ ਗੱਲ ਆ ਬਾਈ।
ਹੈਂ, ਜਦੋਂ ਪਿੰਡ ਉੱਡਦੇ ਆ ਨਿੱਤ ਉੱਡ ਕੇ
ਸਰਿੰਜਾਂ ਲੈ ਕੇ ਬਹਿ ਜਾਂਦੇ ਆ ਕੋਲੇ,
ਹਾਂਜੀ।
ਆਉਂਦਾ ਵੀ ਕੋਈ ਤਿੰਨ ਵਜੇ ਆ ਗਿਆ, ਕੋਈ ਦੋ ਵਜੇ ਕਬੂਤਰ ਆ ਗਿਆ, ਉਹਦੇ ਉਹ ਕਿਹੜਾ ਸਾਂਭਿਆ ਹੁੰਦਾ? ਉਹਦੇ ਅੰਦਰ ਕਣਕ ਵੀ ਹੁੰਦੀ ਹੈ, ਬਦਾਮ ਵੀ ਹੁੰਦੇ ਆ।
ਹਾਂ, ਸਹੀ ਗੱਲ ਹੈ ਜੀ।
ਤੇ ਜਦੋਂ ਉਹਨੂੰ ਭੁੱਖਾ ਕੁੰਜ ਕੇ ਛੱਡਤਾ, ਭੁੱਖਾ ਤੋਂ ਤਾਂ ਭਗਤੀ ਨਹੀਂ ਹੁੰਦੀ,
ਹਾਂ,
ਭੁੱਖਾ ਕੀ ਕਰੂਗਾ?
ਉਹ
ਸਹੀ ਗੱਲ ਹੈ ਜੀ।
ਜਿਹੜਾ ਇੱਕ ਦੋ ਬਦਾਮਾਂ ਤੇ ਕਬੂਤਰ ਛੱਡਿਆ ਹੋਇਆ ਨਾ, ਉਹ ਦਿਨ ਨਾ ਛਪਾਊ ਕਬੂਤਰ।
ਏਡਾ ਹੀ ਖੜਾ ਹੈ।
ਠੀਕ ਹੈ ਜੀ।
ਗਰਮੀ 'ਚ ਤਾਂ ਜਿੱਤ ਨੂੰ ਜਦੋਂ ਬਾਜੀ ਘੰਟਿਆਂ 'ਚ ਮੁੱਕਦੀ ਆ ਚਾਰ ਪੰਜ ਵਜੇ
ਹਾਂਜੀ।
ਨਾ, ਅਸੀਂ ਅੱਜ ਤਾਈਂ ਇੱਕ ਕਬੂਤਰ ਨੂੰ ਕਦੇ ਇੱਕ ਬਦਾਮ ਤੇ ਛੱਡਿਆ ਨਾ ਦੋ ਤੇ ਛੱਡਿਆ। ਅਸੀਂ ਤਾਂ ਆਪਦੇ ਨੂੰ ਜਿਵੇਂ ਆਪ ਰਾਸ਼ਨ ਖਾਈਦਾ ਉਵੇਂ ਇਹਨਾਂ ਨੂੰ ਖਵਾਈਦਾ।
ਹਾਂ, ਇਹ ਤਾਂ ਗੱਲ ਹੈ।
ਹੁਣ ਤਾਂ ਸਾਡੇ ਵਰਗੇ ਕਬੂਤਰ ਹੋ ਗਏ ਸਾਡੇ ਢਿੱਡਲ ਜੇ, ਉਹ ਵਾ ਕਿਤੇ ਇੱਥੇ ਉੱਡ ਕੇ ਬਹਿ ਗਏ, ਕਿਤੇ ਉੱਥੇ ਉੱਡ ਕੇ ਬਹਿ ਗਏ। ਤੇ ਐਂ ਨਹੀਂ ਜਾਣੀ ਦੀ ਹੁਣ ਵਾਲੇ ਤਜਰਬੇ ਲੋਕਾਂ ਦੇ ਹੋਰ ਹੈ।
ਇਹ ਤਾਂ ਗੱਲ ਹੈਗੀ ਹੈ ਜੀ।
ਉਦੋਂ ਤਾਂ ਹੁਣ ਕਬੂਤਰ ਜੇ ਬਿਮਾਰ ਹੋ ਜਾਂਦੇ ਸੀ, ਅਸੀਂ ਤਾਂ ਸਰ੍ਹੋਂ ਦੇ ਵਿੱਚ ਲਬੇੜ ਕੇ ਇੱਕ ਲਾਲ ਮਿਰਚ ਦੇ ਦਿੰਦੇ ਸੀਗੇ, ਟੋਕਲਾ ਪੈ ਗਿਆ ਤਾਂ ਲੱਸੀ ਦੇ ਵਿੱਚ ਤੇਲ ਪਾ ਕੇ ਦਿੰਦੇ।
ਹਾਂ। ਠੀਕ ਹੈ।
ਹੁਣ ਵੀ ਤਾਂ ਅਸੀਂ ਇਹੀ ਦਿੰਦੇ ਹਾਂ ਇੱਥੇ।
ਉਹਦੇ ਨਾਲ ਹੀ ਸਹੀ ਹੋ ਜਾਂਦਾ।
ਹਾਂ, ਉਹਦੇ ਨਾਲ ਸਹੀ ਹੋ ਜਾਂਦਾ ਕਬੂਤਰ।
ਠੀਕ ਹੈ ਬਾਈ।
ਤੇ ਮੜੱਪਾਂ ਵਾਲਾ ਅਸੀਂ ਉਹ ਕਬੀਲਾ ਦਿੰਦੇ ਹੁੰਦੇ ਸੀ।
ਹਾਂ ਜੀ।
ਹੁਣ ਵਾਲਾ ਤਾਂ ਕੋਈ ਕਹਿੰਦਾ ਡਰੋਟਲ ਪਲੱਸ ਦੇ ਦੇ, ਕੋਈ ਫਲਾਨੀ ਦੇ ਦੇ, ਉਹ ਇਹੋ ਜਿਹਾ ਕੁਛ ਚੱਲੀ ਜਾਂਦਾ ਮੈਡੀਸਨ।
ਹਾਂ, ਇਹ ਤਾਂ ਗੱਲ ਹੈ ਜੀ।
ਹੁਣ ਤਾਂ ਅੰਗਰੇਜ਼ੀ ਮੈਡੀਸਨ ਨਾਲ ਕਬੂਤਰਾਂ ਨੂੰ ਮੜੱਪ ਕੱਢਦੇ ਆ।
ਸਹੀ ਗੱਲ ਹੈ ਜੀ।
ਤਾਰਾ ਮੀਰਾ ਕਬੂਤਰਾਂ ਨੂੰ ਸਿਆਲਾਂ 'ਚ ਪਾਈ ਜਾ, ਮੜੱਪ ਪੈਂਦੇ ਹੀ ਨਹੀਂ ਕਬੂਤਰ ਦੇ, ਨਾ ਕਬੂਤਰ ਦੇ ਜੂਆਂ
ਮੜਾ ਪੈਂਦੇ ਨਹੀਂ, ਸਹੀ ਗੱਲ।
ਹਾਂ।
ਪੈਣ।
ਅਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ। ਅਤੇ ਬਾਈ ਦੇ ਕਬੂਤਰ ਦੇਖਾਂਗੇ ਬਾਈ। ਅਤੇ ਬਾਈ ਇੱਧਰ ਬਾਈ ਦੇ ਕੱਪ ਜਿੱਤੇ ਹੋਏ ਨਾਮ।
ਇਹ ਦੋ ਫੜ ਲੈ ਚਿੱਟੀਆਂ ਅੱਖਾਂ ਵਾਲੇ।
ਆਹ ਬਾਈ ਕਬੂਤਰ ਆ ਬਾਈ ਦੇ।
ਹਾਂਜੀ ਬਾਈ, ਠੀਕ ਹੈ ਜੀ।
ਇਹ ਜੋ ਦੋ ਫੜ ਲਿਆ ਚਿੱਟੀਆਂ ਅੱਖਾਂ ਵਾਲੇ ਇਹ
ਇਹ ਕਿਹੜੀ ਨਸਲ ਆ ਬਾਈ?
ਇਹ ਯਾਰ ਬਾਈ ਡੀਸੀ ਨੇ ਸਾਨੂੰ ਦਿੱਤੇ ਸੀਗੇ।
ਠੀਕ ਆ।
ਇਹਦਾ ਬਾਠਾਂ ਵਾਲੇ ਬਾਈ ਦਾ ਪਤਾ ਨਹੀਂ, ਹਜ਼ਾਰ ਹਜ਼ੂਰ ਵਾਲੇ ਪਤਾ ਨਹੀਂ, ਬਾਈ ਨੂੰ ਪਤਾ ਇਹਨਾਂ ਦਾ।
ਠੀਕ ਆ।
ਹਾਂ, ਕਿਹੜੇ ਆ ਇਹ ਸਾਰੇ ਉੜਦੇ, ਆਪ ਵੀ ਜਿੱਤੇ ਆ ਬਾਜ਼ੀਆਂ।
ਇਹਨਾਂ ਦੇ ਉੱਡੇ ਆ ਕਬੂਤਰ ਫੁੱਲ? ਠੀਕ ਆ।
ਇੱਕੋ ਹੀ ਨਸਲ ਆ ਇਹ, ਕਾਲੀਆਂ ਅੱਖਾਂ ਦੇ ਵੀ ਕੱਢ ਲੈਂਦੇ ਆ ਤੇ ਚਿੱਟੀਆਂ ਦੇ ਸ਼ਾਹ ਅੱਖੇ ਵੀ ਕੱਢਦੇ ਆ।
ਠੀਕ ਆ ਬਾਈ। ਸ਼ਾਹ ਅੱਖੇ ਵੀ ਕੱਢਦੇ ਆ ਇਹ?
ਹਾਂ, ਸ਼ਾਹ ਅੱਖੇ ਫੜ ਲਿਆ ਓਏ,
ਠੀਕ।
ਆਹ ਸ਼ਾਖ ਆ,
ਲਿਆ ਫੜ ਲਿਆ। ਗੋਲੇ ਰੰਗੇ ਕਬੂਤਰ ਵੀ ਇਹ ਕੱਢ ਲੈਂਦੇ ਆ।
ਕਾਲੇ ਗੋਲੇ।
ਹਾਂ, ਤੇ ਆਹ ਰੰਗ
ਆਹ ਸ਼ਾਹ ਅੱਖੇ ਆ ਬਾਈ
ਆਹ ਸ਼ਾਖ ਆ।
ਇਹ ਸ਼ਾਹ, ਇਹ ਬਾਈ ਕੇ ਗਾਮੀ ਵਾਲਿਆਂ ਦੇ
ਇਹਨਾਂ ਦੀ ਆ ਬਾਈ ਇਹ ਵੀ?
ਇਹ
ਆ।
ਵਿੱਕੀ ਕੇ।
ਪੁਰਾਣੇ ਕਬੂਤਰ ਹੀ ਆ, ਪੁਰਾਣਿਆਂ ਚੋਂ ਹੀ ਆ ਇਹ।
ਹਾਂ, ਐਂ ਆ ਇਕੱਠੇ ਕਰੋ ਫੰਗ।
ਹਾਂ,
ਇਹ ਬਾਈ ਨੇ ਸਾਨੂੰ ਬਸ ਜਾਂਟੇ ਨੇ ਲਿਆ ਕੇ ਦਿੱਤੇ ਸੀ ਸਾਨੂੰ।
ਠੀਕ ਆ, ਵਿੱਕੀ ਗਾਮੀ ਆਣੇ ਦੇ ਕਬੂਤਰ।
ਹਾਂ, ਇਹ ਪਹਿਲਾਂ ਵਾਲੇ
ਹਾਂ, ਉਹਨਾਂ ਦੇ ਘਰੋਂ ਆਏ ਵੇ ਆ, ਉਹ ਡੀਸੀ ਬਾਈ ਦੇ ਘਰੋਂ ਆਏ ਵੇ ਆ।
ਠੀਕ ਆ ਬਾਈ।
ਤੇ ਸਾਰੇ ਨੇ ਛੱਡੇ ਵੇ ਆ ਸਾਡੇ, ਸਾਰੇ ਬਾਜ਼ੀਆਂ ਜਿੱਤੇ ਵੇ ਆ।
ਇਹ ਛੱਡੇ ਜਾਂ ਕੋਰੇ ਹੀ ਰੱਖ ਲਏ ਬਾਈ?
ਵਧੀਆ ਕਬੂਤਰ ਪੂਰੇ ਚੰਗੇ।
ਜਿੱਤੇ ਵੇ ਆ ਵੀ ਆਹ ਸ਼ਾਹ ਅੱਖੇ ਵੀ।
ਹਾਂ ਸਾਰੇ, ਹਾਂ ਸ਼ਾਹ ਕੇ ਵੀ ਜਿੱਤਦੇ ਆ ਬਹੁਤ।
ਹਾਂ ਹਾਂ,
ਠੀਕ ਆ ਬਾਈ।
ਇਹ ਪਿੰਡ ਸਾਰੇ ਨਹੀਂ ਛੱਡਦੇ, ਨਾ ਕਾਲੀਆਂ ਅੱਖਾਂ ਵਾਲੇ ਛੱਡਦੇ, ਨਾ ਚਿੱਟੀਆਂ ਅੱਖਾਂ ਵਾਲੇ ਛੱਡਦੇ।
ਠੀਕ ਆ ਬਾਈ, ਜਾਣੀ ਕਿ ਪਿੰਡ ਨਹੀਂ ਛੱਡਦੇ, ਖਾਸੀਅਤ ਆ
ਪਿੰਡ ਨਹੀਂ ਛੱਡਦੇ।
ਨਹੀਂ ਪਿੰਡੋਂ ਨਹੀਂ
ਇਹਨਾਂ ਦੀ।
ਹਾਂ, ਉੜਦੇ ਪਿੰਡ ਥੋੜਾ ਉੜਦੇ ਆ, ਬਾਹਰ ਜਾ ਕੇ ਬਾਹਲਾ ਉੜਦੇ ਆ।
ਜਾਂ ਪਾਸੇ ਨਹੀਂ। ਹਾਂ ਹਾਂ।
ਠੀਕ ਆ ਬਾਈ। ਤੇ ਠੀਕ ਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂਜੀ, ਸਤਿ ਸ੍ਰੀ ਅਕਾਲ ਬਾਈ।